ਆਏ, ਮੇਰੇ ਬੜੀ ਪੀੜ ਹੋਣ ਡਈ ਆ। ਆਏ, ਮੇਰੀ ਗੱਲ ਸੁਣੋ।
ਸੰਦੀਪ, ਕੀ ਗੱਲ ਹੋਈ ਆ?
ਮੈਨੂੰ ਅੰਦਰ ਬਿਠਾਓ ਪਹਿਲਾਂ।
ਗੱਲ ਕੀ ਹੋਈ ਆ?
ਮੇਰੇ ਪੀੜ ਬੜੀ ਹੋਣ ਡਈ ਆ।
ਪੀੜ ਹੋਣ ਡਈ ਆ?
ਹਾਂ, ਮੇਰੇ ਜ਼ਿਆਦਾ ਪੀੜ ਹੋਣ ਡਈ, ਮੈਨੂੰ ਲੈ ਜਾਓ ਕਿਤੇ।
ਕੋਈ ਗੱਲ ਨਹੀਂ, ਅਗਵਾਂਢੋਂ ਮੁੰਡਾ ਹੈਗਾ ਵਾ, ਮੈਂ ਉਹਨੂੰ ਕਹਿਣਾ ਗੱਡੀ ਲੈ ਕੇ ਆ, ਗੱਡੀ ਤੇ ਲੈ ਜੰਨੇ ਆ।
ਮੈਨੂੰ ਟੈਨਸ਼ਨ ਬੜੀ ਹੋਣ ਡਈ ਆ।
ਸੰਦੀਪ, ਕੁਛ ਨਹੀਂ ਹੁੰਦਾ, ਪਰਮਾਤਮਾ ਸਭ ਕੁਝ ਠੀਕ ਕਰੂਗਾ, ਠੀਕ ਆ?
ਕਿੱਦਾਂ ਵਿਚਾਰਾ ਆਟਾ ਗੁੰਨਣ ਡਿਆ ਵਾ ਵੇ।
ਭੈਣ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਦਲਜੀਤ।
ਹੋਰ ਸੁਣਾਓ, ਠੀਕ ਠਾਕ ਜੇ?
ਹਾਂ, ਠੀਕ ਆ, ਵਧੀਆ ਵਾ।
ਆਜੋ ਇੱਧਰ ਬਹਿ ਜਾਓ ਨਹੀਂ ਤੇ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਹੂ। ਤੂੰ ਰਹਿਣ ਦੇ, ਹਾਂ, ਮੈਂ ਕਰ ਦਿੰਨੀ ਆ।
ਤੁਸੀਂ ਭੈਣ ਰੋਟੀਆਂ ਦੀ ਗੱਲ ਕਰਨ ਡੇ ਹੋ, ਉਹ ਤਾਂ ਕੱਲ ਦਾ ਪਤਾ ਲੈਣ ਨਹੀਂ ਆਏ, ਨਾ ਛੱਡਣ ਆਏ ਇਹਨੂੰ, ਕੱਲੀ ਵਿਚਾਰੀ ਆਈ ਆ।
ਹਾਏ ਹਾਏ, ਪਤਾ ਲੈਣ ਵੀ ਨਹੀਂ ਆਈ ਮੰਮੀ?
ਦੀਦੀ, ਉਹੀ ਕੰਮ ਆ ਜਿਹੜਾ ਮੈਂ ਤੁਹਾਨੂੰ ਕਿਹਾ ਸੀ, ਤੁਸੀਂ ਨਹੀਂ ਕੀਤਾ, ਉਹ ਫਿਰ ਮੈਂ ਕਰ ਦਿੱਤਾ ਆ।
ਸੱਟ ਚੰਗੀ ਲੱਗੀ ਸੀ ਨਾ, ਕੋਈ ਮਾੜੀ ਮੋਟੀ ਤੇ ਨਹੀਂ ਲੱਗੀ?
ਮੰਮੀ, ਤੁਸੀਂ ਤਾਂ ਇਦਾਂ ਕਹਿੰਦੇ ਆ ਵੀ ਜਿੱਦਾਂ ਸੱਟ ਆਪਾਂ ਲਾਤੀ ਹੁੰਦੀ ਆ ਉਹਨਾਂ ਦੇ, ਆਪੇ ਡਿੱਗੀ ਆ। ਇੰਨਾ ਡਰੀਦਾ ਨਹੀਂ ਹੋਈਦਾ, ਠੀਕ ਵਾ ਨਾ? ਕੁਛ ਨਹੀਂ ਕਹਿਣ ਲੱਗਾ ਦਲਜੀਤ।
ਲੱਗੀ ਤੇ ਸਾਡੇ ਘਰ ਹੀ ਹੈ ਨਾ, ਪੋਚੇ ਲਾਉਣ ਲੱਗੀ ਸੀ। ਅੱਗੋਂ ਪਿੱਛੋਂ ਭਾਵੇਂ ਤੂੰ ਲਾਵੇ ਨਾ, ਤੂੰ ਉਦੋਂ ਤੂੰ ਪੋਚੇ ਲਾਉਣ ਡਈ। ਉਹੋ ਗੱਲਾਂ ਹੀ ਕਰਨੀਆਂ ਨਾ ਮੁੰਡੇ ਨੇ ਵੀ ਹੁਣ ਆ ਗਈਆਂ ਪਤਾ ਲੈਣ।
ਉਹਨੂੰ ਤੇ ਆਪਣਾ ਮੁੰਡਾ ਸਮਝੀ ਨਾ ਤੂੰ ਕਦੀ ਵੀ, ਉਹਦਾ ਸਾਥ ਨਾ ਦਈਂ। ਜਦੋਂ ਤੁਹਾਡੇ ਸੱਟ ਲੱਗੀ ਸੀ ਨਾ, ਕਿੱਦਾਂ ਵਿਚਾਰੀ ਆਉਂਦੀ ਰਹੀ ਆ, ਸਾਂਭਦੀ ਰਹੀ ਆ ਤੁਹਾਨੂੰ। ਪਰ ਤੁਸੀਂ ਨਾ ਸਹੁੰ ਖਾਧੀ ਆ ਵੀ ਮੈਂ ਉਹਦਾ ਸਾਥ ਨਹੀਂ ਦੇਣਾ।
ਮੰਮੀ, ਬੈਠੇ ਹੋ?
ਆਹੋ, ਬੈਠੀ ਆਂ। ਆ ਜਾ।
ਹੋਰ ਖਾ ਲਿਆ ਰੋਟੀ ਪਾਣੀ?
ਆਹ, ਖਾ ਲਿਆ।
ਠੀਕ ਹੈ, ਤੇ ਕਿੱਥੇ ਗਿਆ ਲਵਲੀ?
ਲਵਲੀ ਇੱਥੇ ਬਾਹਰ ਨਿਕਲਿਆ ਹੋਣਾ।
ਸੁਧਰਿਆ ਹੈ ਕਿ ਨਹੀਂ?
ਏਦਾਂ ਹੀ ਆ, ਸੁਧਰਨਾ ਨੇ ਕਿੱਥੋਂ, ਉਦਾਂ ਹੀ ਖਾਂਦਾ ਪੀਂਦਾ ਵਾ, ਹਟਦਾ ਹੀ ਨਹੀਂ ਆ, ਪੀ ਕੇ ਰੱਜ ਕੇ ਆ ਜਾਂਦਾ ਵਾ।
ਤੇ ਸਮਝਾਓ ਉਹਨੂੰ ਕੁਝ, ਇਹੀ ਕੰਮ ਚੱਲਦਾ ਰਹਿਣਾ ਵਾ?
ਮਾੜੀ ਬਹਿਣੀ 'ਚ ਬਹਿ ਗਿਆ ਵਾ, ਹੁਣ ਕੀ ਕਰੀਏ ਅਸੀਂ?
ਕਰਨਾ ਮੰਮੀ ਤੁਸੀਂ ਕੀ ਆ, ਤੁਹਾਡੇ ਕਰਕੇ ਬੈਠਾ ਵਾ, ਹੋਰ ਕਿਹਦੇ ਕਰਕੇ ਬੈਠਾ ਵਾ?
ਚੱਲ ਹੁਣ ਸਾਡੇ ਕੋਲ ਤਾਂ ਗਲਤੀਆਂ ਹੋ ਗਈਆਂ, ਹੁਣ ਚੱਲ ਇਹੋ ਹੀ ਸੁਧਰ ਜੇ।
ਉਹਨੇ ਨਹੀਂ ਆ ਸੁਧਰਨਾ ਹੁਣ, ਠੀਕ ਹੈ ਨਾ? ਅਗਲੇ ਨੌਕਰੀ ਤੋਂ ਕੱਢ ਕੇ ਪਰਾਂ ਮਾਰਿਆ ਵਾ।
ਆਹੋ, ਉਹਨੂੰ ਤੇ ਮਾਰਨਾ ਹੀ, ਜਦੋਂ ਜਾਣਾ ਹੀ ਤੇ ਫਿਰ ਮਾਰਨਾ ਹੀ ਆ ਕੱਢ ਕੇ। ਹੁਣ ਅਕਲ।
ਮੇਰੀ ਗੱਲ ਸੁਣੋ। ਮੈਂ ਤੁਹਾਡੇ ਲਈ ਕੰਮ ਆਇਆ ਇੱਕ, ਜੇ ਕਰੋਗੇ ਤੇ।
ਜੇ ਤੇ ਪੁੱਤ ਮੇਰੇ ਕੋਲ ਹੋਏਗਾ ਕੰਮ ਤੇ ਫੇਰ ਤੇ ਮੈਂ ਕਰਾਂਗੀ, ਜਿਹੜਾ ਕੰਮ ਤੂੰ ਕਹਿਣਾ।
ਜੇ ਤੁਹਾਨੂੰ ਪਤਾ ਹੀ ਆ ਤੇ ਮੇਰੀ ਸੁਣੋ ਗੱਲ, ਚਾਰ ਦਿਨ ਉਧਰ ਆ ਹੀ ਜਾਓ ਹਾਂ।
ਮੈਂ ਕਿੱਦਾਂ ਆਵਾਂ? ਤੈਨੂੰ ਪਤਾ ਮੇਰਾ ਚੂਲਾ ਤੇ ਅੱਗੇ ਨਹੀਂ ਹਿਲਦਾ, ਮਸਾਂ ਹੀ ਕਿਤੇ ਮੈਂ ਉੱਠ ਕੇ ਤੇ ਮਾੜਾ ਮੋਟਾ।
ਮੰਮੀ, ਇੱਥੇ ਵੀ ਤੇ ਕੰਮ ਹੁੰਦਾ ਹੀ ਹੈ ਨਾ, ਮੈਨੂੰ ਪਤਾ ਵਾ ਕਿੰਨੀਆਂ ਕੁ ਬਹਿ ਕੇ ਮਿਲਦੀਆਂ ਇੱਥੇ।
ਕਿੱਥੇ, ਮੈਂ ਸਵੇਰ ਦੀ ਲੰਮੀ ਪਈ ਆ, ਹੁਣ ਉੱਠ ਕੇ ਬੈਠੀ, ਰੋਟੀ ਰੂਟੀ ਖਾਧੀ ਆ।
ਸਿੱਧੀ ਨਾ ਹੀ ਕਰਨੀ ਫਿਰ ਤੁਸੀਂ ਸਾਨੂੰ। ਨਹੀਂ, ਤੁਸੀਂ ਫੇਰ ਬੜੇ ਖੁਸ਼ ਹੀ ਹੋ ਕਿ ਮੈਂ ਆਪ ਰੋਟੀਆਂ ਪਕਾਵਾਂ, ਸਾਰੇ ਕੰਮ ਆਪ ਕਰਾਂ ਤੇ ਕੰਮ ਤੇ ਵੀ ਜਾਵਾਂ। ਜੇ ਮੇਰਾ ਮਾਸਾ ਸਾਥ ਦੇ ਦੋਗੇ ਤੇ ਕਿੱਡੀ ਕੁ ਗੱਲ ਵਾ।
ਮੈਨੂੰ ਤਾਂ ਦਲਜਿੰਦਰ ਵੀ ਕਹਿਣ ਡਈ ਸੀ ਵੀ ਜਾ ਉਧਰ ਕੰਮ ਕਰ ਆ, ਤੇ ਮੇਰੇ ਕੋਲ ਨੀ ਗਾ ਹੁੰਦਾ। ਮੈਂ ਤਾਂ ਉਹਨੂੰ ਵੀ ਜਵਾਬ ਦੇ ਦਿੱਤਾ ਸੀ। ਸਰੀਰ ਮੇਰਾ ਕੰਮ ਕਰੇ ਤੇ ਫੇਰ ਹੀ ਮੈਂ ਕੰਮ ਕਰਾਂ। ਜਦੋਂ ਕੰਮ ਹੀ ਨਹੀਂ ਕਰਦਾ ਸਰੀਰ ਤੇ ਮੈਂ ਕਿੱਦਾਂ ਕਰਨਾ? ਤੂੰ ਵੀ ਸਿਆਣਾ ਵਾ। ਦੋਵੇਂ ਬਾਹਾਂ ਸੁੱਜੀਆਂ ਸੌਂ ਜਾਂਦੀਆਂ ਨੇ, ਹੱਥ ਸੌਂ ਜਾਂਦੇ ਆ।
ਮੰਮੀ, ਆ ਮਹਿੰਦੀ ਲਾਉਣ ਨੂੰ ਨਹੀਂ ਸੁੱਜੀਆਂ ਬਾਹਾਂ, ਹਨਾ?
ਤੇ ਮਹਿੰਦੀ ਨਾਲ ਕੀ ਹੋਣਾ, ਇਹਦੇ ਨਾਲ ਸੁੱਜਣੀਆਂ ਸੀ?
ਪੁੱਠੀਆਂ ਗੱਲਾਂ ਨਾ ਕਰਿਆ ਕਰੋ।
ਜਿੱਦਾਂ ਦੇ ਮਰਜ਼ੀ ਕੰਮ ਕਰਾ ਲਓ ਤੁਹਾਡੇ ਕੋਲ, ਅਜੇ ਕਿਤੇ ਕੰਮ ਕਹਿ ਦੀ ਨਾ ਕਿਤੇ ਅਸੀਂ ਫੇਰ ਨਹੀਂ ਕੰਮ ਕਰਨਾ ਬਸ।
ਤੂੰ ਏਦਾਂ ਕਰ, ਸਿੰਮੀ ਨੂੰ ਬੁਲਾ ਲਾ ਚਾਰ ਦਿਨ।
ਸਿੰਮੀ ਨੂੰ ਬੁਲਾਉਂਦੇ ਚੰਗੇ ਲੱਗਣਾ ਆਪਾਂ? ਨਵਾਂ ਨਵਾਂ ਦਾ ਵਿਆਹ ਹੋਇਆ ਵਾ, ਹੁਣ ਇੱਥੇ ਸੱਦ ਲਈਏ ਵਿਚਾਰੀ ਨੂੰ? ਤੁਸੀਂ ਨਹੀਂ ਲਾਗੋਂ ਜਾਣਾ ਹਨਾ, ਤਾਂ ਅਸੀਂ ਬਗਾਨੇ ਥਾਂ ਸੱਦ ਲਈਏ ਉਹਨੂੰ।
ਚੱਲ ਤਾਂ ਕੀ ਆ। ਪਰ ਮੇਰੇ ਕੋਲ ਨੀ ਗਾ ਹੋਣਾ ਕੰਮ, ਮੈਂ ਸੱਚੀ ਗੱਲ ਤੇਰੀ ਦੱਸ ਦਿੱਤੀ ਤੈਨੂੰ ਵੀ ਮੇਰਾ ਸਰੀਰ ਨਹੀਂ ਆ ਕੰਮ ਕਰਦਾ।
ਤੇ ਠੀਕ ਵਾ, ਕੱਲ ਨੂੰ ਫਿਰ ਮੇਰੇ ਕੋਲ ਵੀ ਉਮੀਦ ਨਾ ਰੱਖਿਓ ਕੋਈ, ਮੇਰੇ ਪੁੱਤ ਨੇ ਆ ਜਾਣਾ ਮੇਰੇ ਲਾਗੇ।
ਚੱਲ ਤੂੰ ਦਲਜਿੰਦਰ ਨੂੰ ਸੱਦ ਲਾ।
ਨਹੀਂ, ਜਦੋਂ ਤੁਸੀਂ ਠੀਕ ਨਹੀਂ ਸੀ, ਉਹ ਵਿਚਾਰੀ ਤੁਹਾਡੇ ਕੋਲ ਆਉਂਦੀ ਰਹੀ ਆ। ਜੇ ਅੱਜ ਉਹ ਨਹੀਂ ਆ ਠੀਕ, ਤਾਂ ਤੁਸੀਂ ਜਾ ਨਹੀਂ ਸਕਦੇ?
ਆਹ ਮੈਨੂੰ ਪਤਾ। ਤੂੰ ਏਦਾਂ ਕਰ, ਦਲਜਿੰਦਰ ਨੂੰ ਕਰ ਲਾ ਫੋਨ, ਚੱਲ ਉਹ ਚਾਰ ਦਿਨ ਰਹਿ ਲੇਗੀ, ਉਦਾਂ ਵੀ ਤੇ ਆਉਂਦੀ ਆ ਨਾ।
ਅੱਗੇ ਚੰਗੀ ਸੌਖੀ ਹੁੰਦੀ ਆ ਵਿਚਾਰੀ ਉਹ, ਉਹਦੀ ਸੱਸ ਸੌ ਸੌ ਗੱਲਾਂ ਕਰਦੀ ਉਹਨੂੰ।
ਤੂੰ ਉਹਦੀ ਸੱਸ ਨਾਲ ਗੱਲ ਕਰੀ ਨਾ ਵੀ ਸੰਦੀਪ ਠੀਕ ਨਹੀਂ ਆ, ਤੇ ਤਾਂ ਹੀ ਚਾਰ ਦਿਨ ਸੱਦਿਆ ਮੈਂ।
ਆਹੋ, ਬੜੀ ਛੇਤੀ ਮੰਨ ਲੈਣੀ ਉਹਨੇ ਮੇਰੀ ਹਨਾ।
ਤੇਰੀ ਮੰਨ ਲੈਂਦੇ ਆ।
ਮੰਨ ਤੇ ਲੈਂਦੇ ਆ, ਤੁਸੀਂ ਨਾ ਮੰਨਿਓ ਠੀਕ ਆ, ਬਗਾਨੇ ਮੰਨ ਲੈਣ ਮੇਰੀ, ਆਪ ਨਾ ਮੰਨਿਓ ਤੁਸੀਂ।
ਹੁਣ ਮੈਂ ਠੀਕ ਹੀ ਹੋਵਾਂ ਫੇਰ ਹੀ।
ਕੋਈ ਗੱਲ ਨਹੀਂ, ਇਹੋ ਚਾਹੁੰਦੇ ਹੋ ਨਾ, ਮੈਂ ਹੱਥ ਫੂਕ ਲੂ ਕਰੂੰਗਾ, ਮੈਂ ਆਪੇ ਲਾ ਲੂੰਗਾ ਰੋਟੀਆਂ।
ਤੂੰ ਕਾ ਫੂਕਣੇ ਹੱਥ?
ਤੇ ਫੂਕਣੇ ਪੈਣੇ, ਹੋਰ ਕੀ ਕਰਨਾ ਮੈਂ?
ਹੁਣ ਮੇਰੇ ਕੋ ਹੁੰਦਾ ਹੋਏ ਤੇ ਮੈਂ ਜਾਵਾਂ। ਮੇਰੀ ਗੱਲ ਸੁਣ, ਡਾਕਟਰ ਇਦਾਂ ਹੀ ਕਹਿੰਦੇ ਹੁੰਦੇ ਨੇ ਵੀ ਪਰਹੇਜ਼ ਕਰੋ, ਆਹ ਕਰੋ, ਰੈਸਟ ਕਰੋ। ਮੇਰੀ ਗੱਲ ਸੁਣ, ਕਹਿ ਉੱਠ ਕੇ ਤੇ ਕੰਮ ਥੋੜਾ ਥੋੜਾ ਕਰਿਆ ਕਰੀ, ਚੰਗਾ ਹੁੰਦਾ ਫਿਰਨਾ ਤੁਰਨਾ। ਡਾਕਟਰ ਇਦਾਂ ਹੀ ਕਹਿੰਦੇ ਨੇ। ਹੁਣ ਅਸੀਂ ਨਹੀਂ ਨਿਆਣੇ ਜੰਮੇ, ਅਸੀਂ ਤਾਂ ਕਦੀ ਬੈਠੀਆਂ ਨਹੀਂ ਕਿਤੇ, ਸਾਰੀ ਸਾਰੀ ਦਿਹਾੜੀ ਲੱਗੀਆਂ ਰਹਿੰਦੀਆਂ ਹੁੰਦੀਆਂ ਸੀ। ਤੁਹਾਡੇ ਹੁਣ ਨਵੇਂ ਨਿਆਣੇ ਜੰਮਣ ਲੱਗੇ ਤੁਸੀਂ।
ਮੰਮੀ, ਮਾਂ ਤੇ ਕਿਤੇ ਰੱਬ ਨੇ ਸੁਣੀ ਆ, ਤੇ ਕਿਤੇ ਹੋਣ ਹੀ ਲੱਗਾ ਨਿਆਣਾ, ਤੇ ਮਾਸਾ ਸਾਥ ਦੇ ਦਿਓ ਸਾਡਾ, ਐਦਾਂ ਨਾ ਕਰੋ ਤੁਸੀਂ।
ਮੇਰੇ ਤੇ ਨਾ ਆਸ ਰੱਖੀ, ਮੈਂ ਨੀ ਗਾ ਜਾਣਾ। ਤੂੰ ਜਿੰਨੂੰ ਮਰਜ਼ੀ ਲਿਆ ਤੇ ਨਾ ਲਿਆ, ਭਾਵੇਂ ਆਪ ਕਰ ਭਾਵੇਂ ਜੋ ਮਰਜ਼ੀ ਕਰ, ਮੇਰੇ ਕੋਲ ਨਹੀਂ ਜਾਇਆ ਜਾਂਦਾ।
ਕੋਈ ਗੱਲ ਨਹੀਂ, ਮੈਂ ਤਾਂ ਕਰ ਹੀ ਲੈਣਾ ਮੰਮੀ, ਟਾਈਮ ਨਿਕਲ ਜਾਂਦਾ ਹੁੰਦਾ ਵਾ, ਗੱਲਾਂ ਹੀ ਚੇਤੇ ਰਹਿ ਜਾਂਦੀਆਂ ਹੁੰਦੀਆਂ ਵਾ।
ਮੇਰੀ ਗੱਲ ਸੁਣ, ਮਗਰੋਂ ਵੀ ਤੇ ਸਿੰਮੀ ਨੂੰ ਸੱਦਣਾ ਹੀ ਹੈ ਜਦੋਂ ਨਿਆਣਾ ਹੋਇਆ, ਤੇ ਹੁਣ ਹੀ ਸੱਦ ਲਓ।
ਆ ਤੁਸੀਂ ਨਾ ਜਾਇਓ ਠੀਕ ਹੈ ਨਾ, ਲੋਕਾਂ ਨੂੰ ਸੌ ਚਾਅ ਹੁੰਦੇ ਆ, ਮੈਂ ਦਾਦੀ ਬਣਨਾ ਵਾ।
ਤੇ ਮੈਨੂੰ ਵੀ ਚਾਅ ਵਾ, ਮੇਰੇ ਕੋਲ ਨਹੀਂ ਹੁੰਦਾ।
ਉਹ ਪਤਾ ਮੈਨੂੰ ਕਿੰਨੇ ਕੁ ਚਾਅ ਵਾ, ਠੀਕ ਹੈ ਨਾ।
ਜਾ ਫਿਰ ਮੈਂ ਹੀ ਕਰਾਂ।
ਕੋਈ ਗੱਲ ਨਹੀਂ, ਟਾਈਮ ਤਾਂ ਲੰਘ ਹੀ ਜਾਣਾ ਵਾ, ਪਰ ਪਤਾ ਲੱਗ ਜਾਣਾ ਸਾਨੂੰ ਕਿ ਕੌਣ ਸਾਡਾ ਕੌਣ ਨਹੀਂ।
ਚੰਗਾ ਭਲਾ ਪਤਾ ਵਾ ਵੀ ਨਿੱਘਾ ਕੰਮ ਇਹਦੇ ਕੋਲ ਹੁੰਦਾ ਤੇ ਜਾਣ ਕੇ ਮੇਰੇ ਦੁਆਲੇ ਰਹਿੰਦੇ ਨੇ। ਮੈਂ ਤਾਂ ਮਸਾਂ ਹੁਣ ਰੋਟੀ ਪਾਣੀ ਖਾਣ ਜੋਗੀ ਮੰਜੀ ਤੇ ਬਹਿ ਗਈ।
ਇਹਨਾਂ ਵਿਚਾਰਿਆਂ ਨੂੰ ਵੀ ਮੈਂ ਟੈਨਸ਼ਨ ਪਾਈ ਆ। ਸਾਰਾ ਕੰਮ ਕਰਕੇ ਨਾ ਫੇਰ ਹੀ ਗਏ ਵਿਚਾਰੇ ਕੰਮ ਤੇ। ਇਹੋ ਜਿਹੇ ਮੈਂ ਠੀਕ ਹੁੰਦੀ ਤੇ ਆਪੇ ਕੰਮ ਕਰ ਲੈਣਾ ਸੀ। ਇਹਨਾਂ ਨੂੰ ਕਹਿਣ ਵੀ ਡਈ ਆ ਮੈਂ ਕਿ ਚੱਲ ਸਿੰਮੀ ਨੂੰ ਚਾਰ ਦਿਨ ਸੱਦ ਲਓ। ਉਹ ਵੀ ਵਿਚਾਰੇ ਕੀ ਕਰਨ ਹੁਣ, ਉਹਦੇ ਬਾਰੇ ਵੀ ਸੋਚਣਾ ਪੈਂਦਾ ਵਾ, ਪ੍ਰਾਹੁਣਾ ਵੀ ਇਕੱਲਾ ਵਾ। ਚੱਲ ਕੋਈ ਗੱਲ ਨਹੀਂ, ਅੱਗੇ ਨਾਲੋਂ ਤੇ ਕਾਫੀ ਫਰਕ ਪੈ ਗਿਆ ਵਾ, ਹੌਲੀ ਹੌਲੀ ਠੀਕ ਹੋ ਹੀ ਜਾਣਾ ਵਾ। ਮੈਂ ਕਰਦੀ ਆ, ਲੰਮੇ ਪੈ ਲੈਂਦੀ ਘੜੀ ਕੁ।
ਸੰਦੀਪ ਘਰੇ ਆ?
ਆ ਜਾਓ ਦੀਦੀ।
ਕੀ ਗੱਲ ਆ, ਲੰਮੇ ਪਈ ਆ?
ਕੁਝ ਨਹੀਂ, ਠੀਕ ਨਹੀਂ ਸੀ ਮਾੜਾ ਜਿਹੇ ਤੇ ਲੰਮੇ ਪੈ ਗਈ।
ਕੀ ਗੱਲ ਹੋਈ ਆ?
ਦੀਦੀ ਹੋਣਾ ਕੀ ਆ, ਮੈਂ ਗਈ ਸੀ ਉੱਧਰ ਸੂਟ ਫੜਾਉਣ ਤੇ ਰੁਪਿੰਦਰ ਨੇ ਕਿਤੇ ਪੋਚਾ ਲਾਇਆ ਸੀ ਬਾਹਰ ਤੇ ਮੇਰਾ ਪੈਰ ਤਿਲਕ ਗਿਆ, ਮੈਂ ਡਿੱਗ ਗਈ। ਉਦੋਂ ਤੇ ਬੜੀ ਪੀੜ ਹੋਈ ਮੇਰੇ। ਉਹਦਾ ਡਾਕਟਰ ਕੋਲ ਸਕੈਨ ਕਰਵਾਈ ਆ, ਠੀਕ ਠਾਕ ਆ, ਰੱਬ ਦੀ ਮਿਹਰ ਹੀ ਆ।
ਸੰਦੀਪ, ਤੂੰ ਨਾ ਆਪਣਾ ਧਿਆਨ ਰੱਖਿਆ ਕਰ।
ਦੀਦੀ ਮੈਨੂੰ ਆਪ ਪਤਾ ਹੀ ਨਹੀਂ ਲੱਗਾ, ਨਹੀਂ ਤੇ ਮੈਂ ਤੇ ਵੇਖ ਕੇ ਜਾਂਦੀ ਹੁੰਦੀ ਆ।
ਤੇ ਮੈਂ ਵੇਖਣ ਡਈ ਤਰਜਿੰਦਰ ਵੀ ਆਉਣ ਡਈ ਛੇਤੀ ਛੇਤੀ, ਤੇ ਮੈਂ ਕਿਹਾ ਚੱਲ ਵੇਖ ਕੇ ਆਉਣੀ ਕੀ ਗੱਲ ਹੋਈ ਇੰਨੀ ਦੌੜੀ ਦੌੜੀ ਆਉਣ ਡਈ ਆ।
ਤੁਹਾਨੂੰ ਪਤਾ। ਉਹਨਾਂ ਨੂੰ ਵਿਚਾਰਿਆਂ ਨੂੰ ਕਿਤੇ ਫੋਨ ਕੀਤਾ ਹੋਣਾ ਮੰਮੀ ਨੇ।
ਅੱਛਾ।
ਉਹਨਾਂ ਨੂੰ ਪਤਾ ਲੱਗਾ ਤੇ ਫਿਰ ਪਤਾ ਲੈਣ ਆਏ ਸੀ। ਇੱਕ ਟੈਲਾਂ ਲੱਗੀਆਂ ਨਾ, ਟੈਲਾਂ ਦਾ ਕਰਕੇ ਪਤਾ ਨਹੀਂ ਲੱਗਾ।
ਆ ਕੇ ਤਿਲਕ ਜਾਂਦਾ ਵਾ ਬੰਦਾ।
ਹਾਂਜੀ, ਹੋਰ ਤੁਸੀਂ ਸੁਣਾਓ, ਠੀਕ ਠਾਕ ਆ ਨਾ?
ਹਾਂ, ਠੀਕ ਠਾਕ ਆ, ਤੂੰ ਆਪਣਾ ਧਿਆਨ ਰੱਖਿਆ ਕਰ। ਜੇ ਰੁਪਿੰਦਰ ਨੇ ਪੋਚਾ ਲਾਇਆ ਸੀ ਤੇ ਪੱਖਾ ਲਾ ਦਿੰਦੀ, ਉਹਦਾ ਦਿਮਾਗ ਨਹੀਂ ਕੰਮ ਕਰਦਾ? ਜੇ ਮਸਾਂ ਤੇ ਰੱਬ ਨੇ ਸੁਣੀ ਸੀ ਤੇ ਜੇ ਕੁਛ ਹੋ ਜਾਂਦਾ ਤੇ ਫੇਰ?
ਦੀਦੀ, ਉਹਨਾਂ ਦੀ ਕੋਈ ਗਲਤੀ ਨਹੀਂ, ਸਾਰੀ ਗਲਤੀ ਤੇ ਮੇਰੀ ਹੀ, ਮੈਨੂੰ ਵੇਖ ਕੇ ਤੁਰਨਾ ਚਾਹੀਦਾ ਸੀ। ਉਹ ਤੇ ਵਿਚਾਰੀ ਪੋਚਾ ਲਾ ਕੇ ਤੇ ਅੰਦਰ ਚੱਲ ਗਈ, ਉਹਨੂੰ ਚੇਤਾ ਭੁੱਲ ਗਿਆ ਪੱਖਾ ਲਾਉਣ ਦਾ।
ਸੰਦੀਪ, ਤੂੰ ਫੇਰ ਉਹਨਾਂ ਦੀ ਬਣਦੀ ਆ। ਕੀ ਪਤਾ ਗਲਤੀ ਉਹਦੀ ਨਹੀਂ, ਉਹਨੇ ਜਾਣ ਕੇ ਨਹੀਂ ਇਦਾਂ ਕੀਤਾ ਕਿ ਮੇਰੇ ਘਰ ਨਹੀਂ ਨਿਆਣਾ ਹੁੰਦਾ ਤੇ ਇਹਦੇ ਘਰ ਵੀ ਨਾ ਹੋਵੇ।
ਉਹ ਨਹੀਂ ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਆ। ਚਲੋ ਕੋਈ ਗੱਲ ਨਹੀਂ ਦੀਦੀ, ਇਹ ਵੀ ਕੋਈ ਲੈਣਾ ਦੇਣਾ ਹੋਊਗਾ। ਸੋਚੀਦਾ ਕੁਝ ਹੋਰ ਵਾ ਤੇ ਹੋ ਹੋਰ ਜਾਂਦਾ ਵਾ। ਅਸੀਂ ਸਗੋਂ ਪੈਸੇ ਰੱਖੇ ਸੀ, ਹਲਵਾਈ ਦੇ ਥੋੜੇ ਜਿਹੇ ਪੈਸੇ ਦੇਣ ਵਾਲੇ ਸੀ, ਚਲ ਉੱਥੇ ਦੇਵਾਂਗੇ, ਉਹ ਮੇਰੀ ਦਵਾਈ ਤੇ ਲੱਗ ਗਏ।
ਸੰਦੀਪ, ਮੈਂ ਹਿਸਾਬ ਲਾਇਆ ਤੈਨੂੰ ਲੱਗਦੀ ਨਹੀਂ ਆ, ਤੇਰੀ ਜਿੰਨੀ ਉਹਨਾਂ ਨੇ ਬੇਇੱਜ਼ਤੀ ਕੀਤੀ ਤੂੰ ਫੇਰ ਉੱਥੇ ਵੜਨੀ ਆ ਜਾ ਕੇ।
ਉਹ ਨਹੀਂ ਨਹੀਂ ਦੀਦੀ, ਇਹਦੇ ਵਿੱਚ ਬੇਇੱਜ਼ਤੀ ਕਾਹਦੀ ਆ? ਹੁਣ ਸੱਟ ਲੱਗੀ ਸੀ ਤੇ ਮੇਰੇ ਆਪਣੇ ਕਰਤੱਬੀ ਲੱਗੀ ਆ, ਮੈਂ ਆਪ ਹੀ ਡਿੱਗੀ ਆ। ਉਹਨਾਂ ਨੇ ਵਿਚਾਰੀਆਂ ਨੇ ਕਿਹੜਾ ਮੈਨੂੰ।
ਸੰਦੀਪ, ਜਦੋਂ ਤੇਰੀ ਸੱਸ ਨਹੀਂ ਠੀਕ, ਤੂੰ ਕਿੰਨਾ ਕੰਮ ਉੱਥੇ ਕਰਦੀ ਰਹੀ, ਉਹਨੂੰ ਸੰਭਾਲਦੀ ਰਹੀ, ਫੇਰ ਉਹਨਾਂ ਨੇ ਤੇਰਾ ਨਾਂ ਝੂਠਾ ਲਾਤਾ ਤੇ ਬੇਇੱਜ਼ਤੀ ਕਰਕੇ ਤੈਨੂੰ ਘਰੋਂ ਕੱਢਿਆ।
ਚਲੋ ਰੱਬ ਤੇ ਵੇਂਹਦਾ ਹੀ ਆ ਨਾ, ਅਸੀਂ ਤੇ ਆਪਣੇ ਵੱਲੋਂ ਸੱਚੇ ਹੀ ਆ ਨਾ। ਉਹ ਜੋ ਮਰਜ਼ੀ ਕਰਦੇ ਰਹਿਣ, ਉਹਨਾਂ ਨੂੰ ਤੇ ਆਦਤ ਪਈ ਹੁਣ ਨੂੰਹ ਸੱਸ ਨੂੰ ਇੱਕ ਦੂਜੇ ਦਾ ਨਾਂ ਲਾਉਣਾ।
ਪਰ ਤੂੰ ਇੰਨੀ ਵੀ ਭੋਲੀ ਨਾ ਬਣ ਕੇ ਰਿਹਾ ਕਰ।
ਚਲੋ ਕੋਈ ਗੱਲ ਨਹੀਂ, ਮੈਂ ਚਾਹ ਬਣਾ ਕੇ ਲਿਆਵਾਂ ਤੁਹਾਡੇ ਲਈ?
ਨਹੀਂ, ਚਾਹ ਨਹੀਂ ਮੈਂ ਪੀਣੀ। ਮੇਰਾ ਸਮਝਾਉਣ ਦਾ ਫਰਜ਼ ਸੀ, ਅੱਗੋਂ ਤੂੰ ਸਮਝਣਾ ਨਹੀਂ ਸਮਝਣਾ ਤੇਰੀ ਮਰਜ਼ੀ ਆ, ਤੇ ਉਹਨਾਂ ਦਾ ਮੋਹ ਨਾ ਘੱਟ ਹੀ ਕਰਿਆ ਕਰ। ਚੱਲ ਠੀਕ ਆ, ਮੈਂ ਜਾਨੀ ਆ।
ਬਹਿ ਜਾਓ ਦੀਦੀ।
ਨਹੀਂ, ਚੱਲਣੀ।
ਕਿੱਦਾਂ ਮੈਨੂੰ ਸਮਝਾਉਣਾ ਏ, ਮੈਨੂੰ ਸਾਰਾ ਪਤਾ ਵਾ ਕਿ ਘੱਟ ਤੁਸੀਂ ਵੀ ਨਹੀਂ ਹੈਗੇ। ਇੱਧਰ ਦੀ ਗੱਲ ਉੱਧਰ ਕਰ ਦਿੰਦੇ ਆ ਤੇ ਉੱਧਰ ਦੀ ਗੱਲ ਇੱਧਰ। ਕੋਈ ਗੱਲ ਨਹੀਂ, ਰੱਬ ਤੇ ਵੇਖਣ ਹੀ ਡਿਆ ਵਾ ਨਾ। ਇਹ ਦੋਵੇਂ ਜਣੀਆਂ ਚਾਹੁੰਦੀਆਂ ਵਾ ਕਿ ਇਹਦੇ ਘਰ ਨਿਆਣਾ ਕਿਉਂ ਹੋਣ ਲੱਗਾ ਵਾ, ਇਹਨਾਂ ਦੇ ਆਪਣੇ ਨਹੀਂ ਨਾ ਹੋਇਆ।
ਦੀਦੀ, ਤੁਸੀਂ ਮੈਨੂੰ ਆਵਾਜ਼ ਮਾਰੀ, ਕੰਮ ਹੀ ਕੋਈ?
ਹਾਂ ਰੁਪਿੰਦਰ, ਕੰਮ ਹੀ। ਮੈਂ ਉਧਰ ਗਈ ਸੀ ਤੇ ਤੂੰ ਕਹਿਣ ਡਈ ਸੀ ਮੈਂ ਸਕੀਮ ਬੜੀ ਲਾਈ ਆ, ਤੇ ਕਿਹੜੀ ਸਕੀਮ ਲਾਈ? ਉਹ ਤੇ ਚੰਗੀ ਭਲੀ ਬੈਠੀ ਆ ਤੇ।
ਸਕੀਮ ਕਾਹਦੀ ਲਾਉਣੀ? ਕੋਈ ਵੀ ਨਹੀਂ, ਮੈਂ ਉਦਾਂ ਹੀ ਤੁਹਾਨੂੰ ਕਹਿਣ ਦੀ ਸੀ।
ਲੈ, ਉਹ ਤੇ ਠੀਕ ਠਾਕ ਵਾ।
ਉਹ ਮੈਂ ਤੇ ਆਪਣੇ ਵੱਲੋਂ ਨਾ ਜ਼ੋਰ ਬਥੇਰਾ ਲਾਇਆ ਸੀ। ਮੈਂ ਤੇ ਉਹਨੂੰ ਪਾਣੀ ਵੀ ਡੋਲ ਕੇ ਨਾ ਸੁੱਟਿਆ ਵੀ ਉੱਥੇ ਵੀ ਚੱਲ ਕਿਸੇ ਨਾ ਕਿਸੇ ਤਰ੍ਹਾਂ ਕੰਮ ਹੋ ਜਾਊਗਾ, ਪਰ ਨਾ, ਉਹਦੀ ਨਾ ਕਿਸਮਤ ਬਥੇਰੀ ਤੇਜ਼ ਵਾ। ਉਹ ਤੇ ਹੈ ਹੀ ਆ, ਉਹਦੀ ਭੈਣ ਦੀ ਵੀ ਬਥੇਰੀ ਤੇਜ਼ ਵਾ, ਦੋਵੇਂ ਇੱਕੋ ਜਿਹੀਆਂ ਵਾ ਤੇ ਤਾਂ ਕਰਕੇ ਬਚ ਗਈ ਆ। ਮੈਂ ਤੇ ਆਪਣੇ ਵੱਲੋਂ ਸਾਰੇ ਕੰਮ ਹੀ ਕੀਤੇ ਸੀ, ਹੁਣ ਮੈਨੂੰ ਕੀ ਪਤਾ ਸੀ ਵੀ ਆਹ ਕੰਮ ਹੋ ਜਾਣਾ ਮੁੜ ਕੇ।
ਮੈਂ ਤੈਨੂੰ ਕਹਿੰਨੀ ਆ, ਤੂੰ ਨਾ ਇਹ ਕੰਮ ਛੱਡ ਦੇ, ਗਾੜੀ ਨਾ ਇੱਕ ਕੰਮ ਹੋਰ ਸੋਚ ਲਈਏ, ਗਾੜੀ ਉਹਦਾ ਹੋਣ ਦੇ ਬੱਚਾ ਤੇ ਉਹਦੇ ਨਾਲ ਬਦਲਾ ਲਵਾਂਗੇ ਆਪਾਂ।
ਉਹ ਹੈ ਤਾਂ ਸਹੀ ਆ, ਪਰ ਜਦੋਂ ਫਿਰ ਇਦਾਂ ਸੁਣੀਦਾ ਵਾ ਨਾ, ਫਿਰ ਚੰਗਾ ਜਿਹਾ ਨਹੀਂ ਲੱਗਦਾ ਹੈਗਾ।
ਤੇ ਚੰਗਾ ਕੀ ਨਹੀਂ ਲੱਗਦਾ? ਚਲੋ ਜਦੋਂ ਰੱਬ ਨੇ ਸਾਡੀ ਵੀ ਸੁਣ ਹੀ ਲੈਣੀ ਆ।
ਤੁਹਾਨੂੰ ਕੀ ਪਤਾ ਵਾ ਦੀਦੀ, ਜਦੋਂ ਫਿਰ ਆਂਢ ਗੁਆਂਢ ਲੋਕੀ ਵੇਂਦੀਆਂ ਵਾ ਨਾ ਤੇ ਲੋਕੀ ਗੱਲਾਂ ਕਰਦੇ ਆ ਵੀ ਲੈ ਉਹਦੇ ਹੋ ਗਿਆ ਵਾ, ਇਹ ਹਾਲੇ ਇਦਾਂ ਤੁਰੀ ਫਿਰਦੀ ਆ। ਲੋਕੀ ਕਈ ਗੱਲਾਂ ਬਣਾਉਂਦੇ ਆ, ਤੁਹਾਨੂੰ ਕੀ ਪਤਾ ਵਾ, ਸਾਰੇ ਪਾਸੇ ਵੇਖਣੇ ਪੈਂਦੇ ਆ। ਤੇ ਉਹਦਾ ਕਰਕੇ ਮੈਂ ਨਹੀਂ ਚਾਹੁੰਦੀ ਕਿ ਮੇਰੀ ਬੇਇੱਜ਼ਤੀ ਹੋਵੇ ਤੇ ਉਹਦੀ ਇੱਜ਼ਤ ਬਣੇ।
ਰੁਪਿੰਦਰ, ਲੋਕਾਂ ਦੀ ਕਿਹੜੀ ਗੱਲ ਵਾ, ਲੋਕਾਂ ਨੇ ਤੇ ਬੋਲਦੇ ਰਹਿਣਾ ਵਾ। ਤੂੰ ਨਾ ਨਿਆਣਾ ਹੋਣ ਦੇ, ਬਾਅਦ ਚ ਅਸੀਂ ਵੇਖਾਂਗੇ ਕੀ ਕਰਨਾ ਵਾ।
ਉਹ ਨਹੀਂ ਨਹੀਂ ਦੀਦੀ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਦੇ ਆ? ਮੈਂ ਇਹ ਵਾਲਾ ਕੰਮ ਨਾ ਕਦੇ ਵੀ ਨਹੀਂ ਗਾ ਹੋਣ ਦੇਣਾ ਹੈਗਾ। ਤੁਸੀਂ ਤੇ ਨਾ ਐਵੇਂ ਢੇਰੀ ਢਾਹ ਕੇ ਤੇ ਬਹਿ ਗਏ ਆ। ਕੋਈ ਨਹੀਂ ਆ, ਇੱਕ ਵਾਰ ਨਹੀਂ ਤੇ ਦੂਜੀ ਵਾਰ ਸਹੀ, ਕਿਤੇ ਨਾ ਕਿਤੇ ਤੇ ਦਾਅ ਲੱਗੂਗਾ ਹੀ ਨਾ। ਦੀਦੀ, ਹਾਲੇ ਬਥੇਰਾ ਟਾਈਮ ਪਿਆ ਵਾ, ਕਿਹੜਾ ਨਿਆਣਾ ਹੋ ਗਿਆ ਵਾ? ਤੇ ਤੁਸੀਂ ਐਵੇਂ ਕਰੀ ਜਾਂਦੇ ਆ, ਨਹੀਂ ਕੋਈ ਗੱਲ ਨਹੀਂ ਆ, ਰਹਿਣ ਦੇ। ਤੇ ਮੁੜ ਕੇ ਆਪਾਂ ਕੀ ਕਰਨਾ ਵਾ? ਮੁੜ ਕੇ ਨਹੀਂ ਕੁਝ ਵੀ ਹੋਣਾ।
ਰੁਪਿੰਦਰ, ਨਾ ਕਰ ਇਹ ਕੰਮ, ਮੈਂ ਤੈਨੂੰ ਬਾਰ-ਬਾਰ ਸਮਝਾਉਣ ਡਈ ਆ, ਸਮਝ ਜਾ।
ਉਹ ਚੰਗਾ ਦੀਦੀ, ਮੈਂ ਹਾਂ ਪਤਾ ਨਹੀਂ ਕਿਹੜੇ ਕੰਮ ਨੂੰ ਘਰ ਸੱਦਿਆ ਵਾ, ਮੈਨੂੰ ਕੀ ਪਤਾ ਵੀ ਆਹ ਗੱਲ ਕਰਨੀ ਆ।
ਤੇ ਤੈਨੂੰ ਮੈਂ ਮੱਤ ਦੇਣ ਦੀ ਮਾੜੀ ਗੱਲ ਆ?
ਮੇਰਾ ਤਾਂ ਅੱਗੇ ਮਨ ਦੁਖੀ ਹੋਇਆ ਤੇ ਤੁਸੀਂ ਹੋਰ ਡੈ ਪਏ ਆ ਤੁਸੀਂ। ਹਾਈ ਦੀਆਂ ਗੱਲਾਂ।
ਤੇ ਚੰਗੇ ਲਈ ਕਹਿਣ ਡਈ ਮੈਂ, ਤੇਰੇ ਭਲਾਈ ਲਈ ਕਹਿਣ ਡਈ ਆ ਕਿ ਲੋਕਾਂ ਦੀ ਜ਼ਰੂਰ ਗੱਲਾਂ ਸੁਣਨੀਆਂ ਵਾ।
ਉਹ ਲੋਕਾਂ ਦੀ ਕਿਹੜੀ ਗੱਲ ਵਾ, ਲੋਕੀ ਤੇ ਕਈ ਕੁਝ ਕਹਿੰਦੇ ਰਹਿੰਦੇ ਆ। ਤੁਹਾਨੂੰ ਨੀਗਾ ਪਤਾ ਹੈਗਾ, ਜਦੋਂ ਘਰ 'ਚ ਬੰਦਾ ਹੋਵੇ ਨਾ ਸਾਰਾ ਕੁਝ ਵੇਖਣਾ ਪੈਂਦਾ ਵਾ।
ਤੇਰੀ ਮਰਜ਼ੀ ਆ ਫਿਰ, ਜੋ ਮਰਜ਼ੀ ਕਰ, ਮੈਂ ਕੀ ਕਹਿਣਾ ਤੈਨੂੰ ਫਿਰ।
ਚੱਲ ਕੋਈ ਨਹੀਂ, ਜੋ ਮੈਂ ਕਰਨਾ ਹੋਊ ਫਿਰ ਵੇਖ ਲੂੰਗੀ।
ਚੱਲ ਠੀਕ ਆ, ਕਰ ਲੈ ਫਿਰ ਜੋ ਕਰਨਾ ਤੂੰ।
ਨਾ ਚਲੋ ਠੀਕ ਆ, ਮੈਂ ਜਾਨੀ ਆ ਹੁਣ।
ਬਹਿ ਜਾ, ਚਾਹ ਨੀ ਪੀਣੀ?
ਨਹੀਂ ਨਹੀਂ, ਚਾਹ ਨਹੀਂ ਗੀ ਪੀਣੀ ਹੈਗੀ, ਮੈਂ ਜਾ ਕੇ ਤੇ ਵੇਖਾਂਗਾ।
ਚੱਲ ਠੀਕ ਆ ਫਿਰ।
ਆਹੋ, ਆਇਓ ਕੋਈ ਨਹੀਂ ਘਰ ਨੂੰ ਤੁਸੀਂ।
ਕੋਈ ਨਹੀਂ, ਆਵਾਂਗੀ। ਮੈਂ ਤੈਨੂੰ ਸਮਝਾ ਕੇ ਬਥੇਰਾ ਵੇਖ ਲਿਆ ਵਾ, ਕੱਲ ਨੂੰ ਜਦੋਂ ਫਸੇਗੀ ਇਹੋ ਫਸੇਗੀ, ਮੈਂ ਤਾਂ ਨਾ ਫਸਾਂਗੀ, ਮੈਂ ਤੇ ਸਾਈਡ ਤੇ ਹੋ ਜਾਣਾ ਵਾ।
ਪਿੰਦਰ, ਹੋ ਗਿਆ ਕੰਮ?
ਬਸ ਹੋ ਚੱਲਿਆ, ਰਹਿ ਗਿਆ ਥੋੜਾ ਹੀ।
ਇੱਥੇ ਰਹਿ ਗਈ ਵਿਹੜੇ 'ਚ ਹੀ ਇਕੱਲੀ ਫੇਰਨ ਵਾਲੀ।
ਆਹੋ, ਬਸ ਮੈਂ ਕਿਹਾ ਉਹ ਰਹਿ ਗਿਆ ਵਾ, ਮੁੜ ਕੇ ਫੇਰ ਤੁਹਾਨੂੰ ਪਤਾ ਅੰਦਰੋਂ ਵੀ ਕਰਨਾ ਹੱਲੇ। ਮੈਂ ਕਿਹਾ ਪਹਿਲਾਂ ਬਾਹਰੋਂ ਕਰ ਲੈਨੇ ਆ।
ਆਹ ਧੁੱਪ ਚੜ ਜਾਂਦੀ ਹੈ। ਮੇਰੀ ਗੱਲ ਸੁਣ, ਕੱਲ ਦਲਜਿੰਦਰ ਆਈ ਸੀ।
ਦੱਸੋ। ਕੀ ਕਹਿੰਦੇ?
ਪੈਸੇ ਮੰਗਣ ਡਈ ਜਿਹੜੇ ਤੁਸੀਂ ਲਿਆਂਦੇ ਦੇ ਸੀ, ਲੱਖ ਰੁਪਈਆ ਲਿਆਂਦਾ ਨੀ?
ਆਹੋ।
ਉਹ ਪੈਸੇ ਮੰਗਣ ਡਈ, ਕਹਿੰਦੀ ਮੈਨੂੰ ਜਿੱਥੋਂ ਮਰਜ਼ੀ ਕਰਕੇ ਦਓ, ਮੈਂ ਰਸੋਈ ਬਣਾਉਣੀ ਆ।
ਨਹੀਂ, ਰਸੋਈ ਤਾਂ ਉਹਨੇ ਬਣਾਉਣੀ ਆ ਤਾਂ ਹੁਣ ਹੌਸਲਾ ਕਰ ਲਏ ਹਾਂ ਮਸਾ।
ਹੌਸਲਾ
ਕਿੱਡੀ ਕਾਹਲੀ ਪਈ ਹੈ ਭਲਾ, ਹਲੇ ਹੁਣ ਤੇ ਪੈਸੇ ਲਏ ਆ ਉਹਦੇ ਕੋਲ।
ਤੂੰ ਵੀ ਸਿਆਣੀ ਆ, ਪ੍ਰਾਹੁਣਾ ਗੱਲਾਂ ਕਰਦਾ ਵਾ।
ਉਹ ਪ੍ਰਾਹੁਣੇ ਨੇ ਅੰਮੀ ਗੱਲਾਂ ਕੀ ਕਰਨੀਆਂ ਵਾ, ਨਾ ਪ੍ਰਾਹੁਣਾ ਕੁਛ ਕਹਿੰਦਾ ਹੀ, ਮੈਨੂੰ ਪਤਾ ਵਾ ਪ੍ਰਾਹੁਣੇ ਦੇ ਹਿਸਾਬ ਕਿਤਾਬ ਦਾ, ਉਹ ਆਪਣੇ ਕੋਲੋਂ ਹੀ ਮਾਰਦੀ ਆ।
ਨਹੀਂ ਨਹੀਂ, ਉਹਨੇ ਜਦੋਂ ਪੈਸੇ ਦਿੱਤੇ ਨੇ ਵੀ ਰਸੋਈ ਬਣਾ, ਤੰਗੀ ਬੜੀ ਆ, ਕੁੱਤਾ ਬਿੱਲਾ ਅੰਦਰ ਆਉਂਦਾ ਵਾ, ਤੈਨੂੰ ਪਤਾ ਹੀ ਆ ਬਿੱਲੀਆਂ ਹੀ ਫਿਰਦੀਆਂ ਨੇ ਤੇ ਦੁੱਧ ਦਾ ਜੂਠਾ ਕਰ ਦਿੰਦੀਆਂ। ਉਹ ਆਖਣ ਡਿਆ ਸੀ ਵੀ ਤੂੰ ਬਣਾਉਂਦੀ ਕਿਉਂ ਨਹੀਂ ਆ? ਉਹਨੂੰ ਦੱਸਿਆ ਨਹੀਂ ਵੀ ਪੈਸੇ ਦਿੱਤੇ ਆ।
ਤੇ ਮੰਮੀ ਹੁਣ ਪੈਸੇ ਦਿੱਤੇ ਜਾਣਗੇ, ਦੱਸ ਹੁਣ ਕਿੱਥੋਂ ਦੇ ਦਈਏ?
ਦਿੱਤੇ ਜਾਣ ਦਾ ਕੀ ਮਤਲਬ ਹੋਇਆ? ਪੈਸੇ ਦਓ ਉਹਦੇ, ਦੇਣੇ ਨਹੀਂ ਆ? ਜੇ ਲਏ ਆ, ਤੁਹਾਡਾ ਟਾਈਮ ਕੱਢਿਆ ਤਾਂ ਹੁਣ ਉਹਨੂੰ ਵੀ ਦਓ, ਉਹ ਵੀ ਆਪਣੀ ਰਸੋਈ ਸੂਈ ਬਣਾਵੇ। ਐਦਾਂ ਨਹੀਂ ਕਰੀਦਾ ਹੋਈਦਾ, ਕਿਸੇ ਨੂੰ ਟਾਈਮ ਨਾਲ ਪੈਸੇ ਦੇਣੇ ਚਾਹੀਦੇ ਨੇ ਜੇ ਲਏ ਆ ਤੇ।
ਮੰਮੀ, ਉਹਦਾ ਤਾਂ ਬੜਾ ਦੁੱਖ ਲੱਗਣ ਦਿਆ ਤੁਹਾਨੂੰ।
ਵੀ ਉਹਨੇ ਆਹ ਕੰਮ ਕਰਨਾ, ਉਹਨੂੰ ਪੈਸੇ ਦੇ ਦਿਓ। ਤੇ ਜਦੋਂ ਇੱਥੋਂ ਖੜਦੀ ਹੁੰਦੀ ਆ, ਉਹ ਗੱਲਾਂ ਦੱਸੋ। ਆਪ ਤੇ ਸਾਲ ਸਾਲ, ਦੋ ਦੋ ਸਾਲ ਲੰਘ ਜਾਂਦੇ ਆ, ਤੇ ਅਸੀਂ ਤੇ ਕਦੀ ਕਿਹਾ ਨਹੀਂ ਵੀ ਭੈਣ ਪੈਸੇ ਦੇ ਕੇ ਜਾ, ਅਸੀਂ ਆਹ ਕੰਮ ਕਰਨਾ। ਜੇ ਹੁਣ ਆਪਾਂ ਲੈ ਲਏ ਆ ਤਾਂ ਉਹਨੂੰ ਹੁਣ ਇੱਕੇ ਦਮ ਹੀ ਪੈ ਗਈ ਆ ਕਿ ਮੈਂ ਲੈ ਲਵਾਂ ਪੈਸੇ ਦਵਾ ਦਵ। ਏਦਾਂ ਨਾ ਚੰਗੇ ਨਹੀਂ ਲੱਗੀਦਾ ਹੈਗਾ, ਭੈਣ ਭਰਾ ਦਾ ਸਾਥ ਦੇਣਾ ਚਾਹੀਦਾ ਵਾ।
ਜੇ ਇਹਨੇ ਚੰਗੇ ਕੰਮ ਵਾਸਤੇ ਲਿਆਂਦੇ ਹੁੰਦੇ ਨਾ ਤੇ ਫੇਰ ਮੈਂ ਕਹਿੰਦੀ, ਉਹਨਾਂ ਦੇ ਲਿਆਂਦੇ ਨੇ ਪੁੱਠੇ ਕੰਮ ਕਰਨ ਡਿਆ ਹੈ। ਸੋਚ ਹਾਂ ਤੂੰ ਆਪੇ ਦਿਮਾਗ ਦੇ ਨਾਲ। ਤੇ ਨਾਲੇ ਤੁਹਾਡੇ ਕੋਲ ਕਿੱਥੋਂ ਨੇ ਪੈਸੇ ਖੜੇ ਨੇ? ਕਦੀ ਖੜੇ ਨੇ ਪੈਸੇ? ਜੇ ਖੜੇ ਵੀ ਹੋਣਗੇ ਨਾ, ਪੇਕਿਆਂ ਦੀ ਗੱਲ ਹੋਰ ਤੇ ਸਹੁਰਿਆਂ ਦੀ ਹੋਰ ਗੱਲ ਹੁੰਦੀ ਆ।
ਉਹ ਚੰਗਾ ਮੰਮੀ।
ਆਹੋ,
ਸਾਡੇ ਤੇ ਤੁਸੀਂ ਆ ਕੇ ਚੜ੍ਹਨਾ ਹੁੰਦਾ ਵਾ, ਹੋਰ ਨੀ ਕਿਸੇ ਨੂੰ ਕਹਿਣਾ ਹੁੰਦਾ।
ਸੌ ਸੌ ਗੱਲਾਂ ਕਰਨੀਆਂ ਨੇ।
ਕਿੰਨੇ ਕਰਨੀਆਂ ਨੇ ਗੱਲਾਂ?
ਪ੍ਰਾਹੁਣੇ ਨੇ, ਨਾਲੇ ਸੱਸ ਨੇ ਕਰਨੀਆਂ।
ਪਹਿਲਾਂ ਸੱਸ ਦਾ ਹੀ ਬਹਾਨਾ, ਜੇ ਹੁਣ ਸੱਸ ਨੂੰ ਅੱਡ ਹੋ ਗਈ ਆ, ਹੁਣ ਪ੍ਰਾਹੁਣੇ ਦਾ ਬਹਾਨਾ ਲਾਤਾ।
ਏਦਾਂ ਨਹੀਂ ਕਰੀਦਾ ਹੋਈਦਾ। ਜਿਹਦੇ ਲਏ ਹੋਣ ਉਸੇ ਟਾਈਮ ਨਾਲ ਦੇਣੇ ਚਾਹੀਦੇ ਨੇ।
ਉਹ ਤੇ ਉਦਾਂ ਬਾਹਰ ਬੈਠਾ, ਉਹਨੂੰ ਕੀ ਪਤਾ ਵਾ? ਜਿਹਨੇ ਟਾਈਮ ਸਾਰਨਾ ਹੋਵੇ ਸਾਰ ਹੀ ਸਕਦੀ ਆ। ਆਖੇ ਵੀ ਚੱਲ ਕੋਈ ਗੱਲ ਨਹੀਂ, ਬਾਅਦ 'ਚ ਦੇ ਦਿਓ।
ਤੁਸੀਂ ਤੇ ਉਹ ਹਿਸਾਬ ਕਰਨ ਡੇ ਜੇ, ਪੈਸੇ ਲੈ ਕੇ ਤੁਹਾਡਾ ਟਾਈਮ ਕੱਢਿਆ, ਹੁਣ ਤੁਸੀਂ ਲੜਾਈ ਕਰਨ ਡੇ ਜੇ।
ਕਾਹਦੀ ਲੜਾਈ ਇਹਦੇ ਵਿੱਚ ਅੰਮੀ ਕਰਨ ਵਾਲੀ ਆ?
ਲੜਾਈ ਵਾਲੀ ਗੱਲ ਹੀ ਆ। ਹੁਣ ਹੁਣ ਹੀ ਦਿੱਤੇ ਜਾਣਗੇ, ਠੀਕ ਵਾ, ਨਹੀਂ ਤਾਂ ਜਿੱਦਾਂ ਦੇ ਤੁਸੀਂ ਕੰਮ ਕਰਨ ਡੇ ਜੇ ਨਾ, ਕਰਨ ਡਿਆ ਵਾ ਲਵਲੀ, ਤੇ ਤੁਸੀਂ ਤਾਂ ਰੋਡ ਤੇ ਆ ਜਾਣਾ ਵਾ, ਘਰ ਬਾਰ ਵੀ ਤੁਹਾਡਾ ਵਿਕ ਜਾਣਾ ਵਾ, ਕੁਛ ਨਹੀਂ ਰਹਿਣਾ।
ਮੰਮੀ, ਤੁਸੀਂ ਇਦਾਂ ਦੀਆਂ ਗੱਲਾਂ ਕਰਨੀਆਂ ਵਾ ਨਾ, ਇਹ ਤੇ ਫਿਰ ਸੱਚ ਹੋਣੀਆਂ ਹੀ ਆ। ਜੇ ਤੁਸੀਂ ਚੱਜ ਨਾਲ ਬੋਲੋ ਤੇ ਫਿਰ ਇਦਾਂ ਦੇ ਕੰਮ ਹੋਣ ਕਾਹਲੀ?
ਆਪਣੀ ਨੀਤੀ ਹੋਣੀਆਂ ਨੇ, ਮੈਂ ਕੀ ਕਹਿਣਾ ਵਾ, ਮੇਰੇ ਕਹੇ ਨਹੀਂ ਹੋਣਾ
ਤੁਸੀਂ ਕੋਈ ਵੀ ਕਰਦੇ ਹਨਾ।
ਜਦੋਂ ਆਪਣੀ ਨੀਤੀ ਸਾਰਾ ਕੁਝ ਹੋਣਾ ਵਾ।
ਮਾੜੀਆਂ ਚੰਗੀਆਂ ਆਪ ਕਰਦੇ ਰਹਿੰਦੀਆਂ ਤਾਂ ਮੁੜ ਕੇ ਤੁਸੀਂ ਸਾਨੂੰ ਸਾਹਮਣੇ ਕਰ ਦਿੰਦੇ, ਆਪ ਛਾਂ ਹੋ ਜਾਂਦੇ
ਆਹੋ, ਮੈਂ ਇਹੋ ਕਰਨੀ ਆ ਸਾਰਾ ਕੁਛ ਹੀ, ਤੂੰ ਤੇ ਕੁਛ ਕਰਦੀ ਹੀ ਨਹੀਂ, ਨਿੱਘੀ ਬੜੀ ਆ।
ਆਹੋ, ਅਸੀਂ ਨਹੀਂ ਕੁਛ ਕਰਦੇ।
ਕਿੱਡੀਆਂ ਗੱਲਾਂ ਬਣਾਉਂਦੀ ਆ। ਤੁਹਾਡੇ ਕੋਲ ਪੈਸੇ ਹੈ ਨਹੀਂ ਨਾ, ਤੇ ਮੇਰੀ ਗੱਲ ਸੁਣ, ਤੇਰਾ ਹੈਗਾ ਨਾ ਸੈੱਟ, ਉਹਨੂੰ ਗਹਿਣੇ ਪਾਓ ਤੇ ਉਹਦੇ ਪੈਸੇ ਲਾਓ। ਮੈਨੂੰ ਨਹੀਂ ਪਤਾ, ਜਿੱਦਾਂ ਮਰਜ਼ੀ ਪੈਸੇ ਦਿਓ ਉਹਦੇ।
ਮੇਰੀ ਗੱਲ ਸੁਣੋ, ਜੇ ਤੁਸੀਂ ਬਹੁਤੀ ਅੱਤ ਚੁੱਕੀ ਹੈ ਨਾ ਕਿ ਆਪਾਂ ਪੈਸੇ ਦੇ ਕੇ ਹੀ ਰਹਿਣਾ ਵਾ ਉਹਦੇ, ਤੇ ਫਿਰ ਮੇਰੇ ਕੋਲ ਨਹੀਂ ਕੱਖ ਵੀ ਹੈਗਾ, ਸਿੱਧੀ ਗੱਲ ਜੇ। ਜੇ ਦੇਣੇ ਆ ਨਾ ਤੇ ਤੁਹਾਡੇ ਕੋਲ ਹੈਗਾ ਸਹੀ ਆ, ਟੋਪਸ ਤੁਹਾਡੇ ਕੋਲ ਪਏ ਆ, ਕੜਾ ਇਹਨਾਂ ਦਾ ਤੁਹਾਡੇ ਕੋਲ ਪਿਆ ਵਾ, ਪਾ ਲਓ ਉਹਨੂੰ ਗਹਿਣੇ ਤੇ ਦੇ ਦਿਓ ਪੈਸੇ। ਮੇਰੇ ਕੋਲ ਕੱਖ ਨਹੀਂ ਹੈਗਾ, ਠੀਕ ਵਾ ਨਾ? ਸਿੱਧੀ ਗੱਲ ਜੇ, ਮੈਂ ਤੇ ਨੀ ਗਾ ਸੈੱਟ ਦੇਣਾ ਹੈਗਾ, ਠੀਕ ਵਾ ਨਾ ਅੰਮੀ?
ਤੇ ਕਿਉਂ ਨਹੀਂ ਦੇਣਾ? ਤੇਰੀ ਨੀਤੀ ਸਾਰਾ ਕੁਝ ਹੋਇਆ ਵਾ, ਤੂੰ ਸਭ ਕੁਝ ਕੋ ਕਰਵਾਇਆ ਵਾ ਤੇ ਤਾਂ ਹੀ ਲੱਖ ਰੁਪਈਆ ਆਇਆ ਨਾ ਉੱਥੋਂ ਵੀ, ਉਦਾਂ ਤੇ ਨਹੀਂ ਆਉਣਾ। ਤੇ ਮੇਰੀ ਗੱਲ ਸੁਣ ਲੈ, ਮੈਂ ਕੜਾ ਹੀ ਵੇਚ ਦੇਣਾ ਈ ਓ ਤੇ ਉਹ ਵੀ ਝੁਮਕੇ ਵੇਚ ਦੇਣੇ, ਫਿਰ ਜਿੱਥੋਂ ਮਰਜ਼ੀ ਲੱਭਿਓ, ਮੈਂ ਉਹਦੇ ਪੈਸੇ
ਵੇਚ ਦਿਓ, ਮੇਰੇ ਵੱਲੋਂ ਭਾਵੇਂ ਸਭ ਕੁਝ ਵੇਚ ਦਿਓ ਆਹੋ।
ਉਹ ਵੀ ਤੇਰੇ ਜੋਗੇ ਸੀ ਨਾ ਉਦਾਂ।
ਜਿੱਥੇ ਤੁਸੀਂ ਰੋਟੀ ਖਾਓਗੇ ਉੱਥੇ ਮੈਂ ਵੀ ਖਾਈ ਜਾਊਂਗੀ, ਮੈਨੂੰ ਕੀ ਆ, ਮੇਰੇ ਕੋਲ ਨਾ ਖਾਧੀ ਜਾਊਗੀ। ਬਸ ਮੇਰੇ ਆ ਕੇ ਦੁਆਲੇ ਹੋਣਾ ਹੁੰਦਾ, ਆਹ ਕੰਮ ਕਰਨਾ, ਉਹ ਕਰਨਾ। ਮੰਨਿਆ ਵਾ ਕਿ ਪੈਸੇ ਦੇਣ ਵਾਲੇ ਆ, ਦਿੱਤੇ ਜਾਣਗੇ, ਪਰ ਨਾ, ਹੌਸਲਾ ਹੀ ਹੈ ਨਹੀਂ ਮਾਵਾਂ ਧੀਆਂ ਦੇ ਵਿੱਚ। ਧੀ ਭਾਵੇਂ ਘੱਟ ਕਵੇ ਤੇ ਮਾਂ ਨੂੰ ਉਹ ਤੋਂ ਜ਼ਿਆਦਾ ਫਿਕਰ ਪਿਆ ਵਾ ਕਿ ਮੈਂ ਪੈਸੇ ਦੇ ਦਾਂ ਪਹਿਲਾਂ। ਵੇਚਦੀਆਂ ਰਹੋ ਜੋ ਵੇਚਣਾ।
ਚੱਲ ਵਿਚਾਰੇ ਨਾ ਇਕੱਠਾ ਕਰ ਗਏ, ਇਦਾਂ ਕਰਦੀ ਆ, ਹੌਲੀ ਹੌਲੀ ਚੁੱਕ ਹੀ ਦਿੰਨੀ ਆ। ਮਾੜਾ ਮੋਟਾ ਠੀਕ ਤੇ ਲੱਗਣ ਡਿਆ ਸਰੀਰ ਹੁਣ।
ਸੰਦੀਪ, ਕੀ ਕਰਨ ਦੀ ਆ?
ਆ ਜਾ ਰੁਪਿੰਦਰ। ਕੁਛ ਨਹੀਂ, ਉਹ ਵਿਚਾਰੇ ਸਵੇਰੇ ਝਾੜੂ ਲਾ ਕੇ ਗਏ ਸੀ, ਇੱਥੇ ਛਾਵੇਂ ਆ ਜਾ। ਤੇ ਮੈਂ
ਚੱਲ ਰਹਿਣ ਦਿਆ ਕਰ, ਨਾ ਕਰਿਆ ਕਰ, ਇੰਨਾ ਪਤਾ ਤੇ ਸਹੀ ਆ ਵੀ ਉਹੋ ਜਿਹੀ ਹਾਲਤ ਬਾਅਦ ਬੰਦਾ ਨਾ ਚੁੱਕੇ।
ਮੈਂ ਕਿਹਾ ਚੱਲ ਹੌਲੀ ਹੌਲੀ ਚੁੱਕ ਦਿੰਨੀ ਆ। ਚੱਲ ਹੁਣ ਕਿੰਨੇ ਕਰਨਾ, ਕਰਨਾ ਤੇ ਆਪੇ ਹੀ ਪੈਣਾ ਵਾ।
ਚੱਲ ਉਹ ਤੇ ਮੈਂ ਮੰਨਦੀ ਆ ਵੀ ਆਪੇ ਕਰਨਾ ਵਾ, ਪਰ ਗੱਲ ਏਦਾਂ ਵਾ ਵੀ ਕੂੜਾ ਭਾਰਾ ਹੁੰਦਾ ਵਾ, ਇੰਨਾ ਭਾਰ ਨਾ ਚੁੱਕਿਆ ਕਰ, ਹੌਲਾ ਹੌਲਾ ਕੰਮ ਬੰਦਾ ਕਰ ਲੇ, ਧਿਆਨ ਰੱਖਿਆ ਕਰ ਨਾਲੇ ਆਪਣਾ।
ਮੈਂ ਕਿਹਾ ਚੱਲ ਮਾੜਾ ਮੋਟਾ ਚੁੱਕ ਦਿੰਨੀ ਆ, ਇੱਥੇ ਖਲਾਰਾ ਜਿਹਾ ਪਿਆ ਵਾ। ਤੇ ਚੱਲ ਰੁਪਿੰਦਰ ਅੰਦਰ ਆ ਜਾ, ਉੱਥੇ ਬਹਿ ਕੇ ਗੱਲ ਕਰ ਲੈਨੇ।
ਨਹੀਂ ਨਹੀਂ, ਅੰਦਰ ਨੀ ਗਾ ਜਾਣਾ, ਮੈਂ ਵੀ ਤੇਰੇ ਵੱਲ ਕੰਮ ਹੀ ਆਈ ਸੀ ਇੱਕ।
ਦੱਸੋ।
ਕੰਮ ਕੀ ਹੋਣਾ ਸੀ, ਮੈਂ ਵੀ ਸੋਚਣ ਦੀ ਸੀ ਵੀ ਮੰਮੀ ਵੀ ਨਾ ਕੁਛ ਗੱਲਾਂ ਨਹੀਂ ਚੰਗੀਆਂ ਕਰਦੇ। ਮੈਂ ਸਗੋਂ ਨਾ ਉਦਣ ਦੀ ਮੰਮੀ ਨੂੰ ਕਹਿਣ ਦੀ ਸੀ ਵੀ ਜਾ ਕੇ ਤੇ ਸੰਦੀਪ ਦਾ ਪਤਾ ਲੈ ਆਓ, ਵੀ ਜਾ ਕੇ ਵੇਖੋ ਸਹੀ ਠੀਕ ਵੀ ਹੈਗੀ ਆ, ਲਾਗੇ ਜਾ ਕੇ ਕੋਈ ਕੰਮ ਧੰਦਾ ਕਰਾ ਦਿਓ। ਪਰ ਨਾ ਇੱਕ ਵਾਰੀ ਕਿਤੇ ਮੇਰੀ ਗੱਲ ਵੱਲ ਧਿਆਨ ਨਹੀਂ ਦਿੱਤਾ ਵੀ ਚੱਲ ਜੇ ਰੁਪਿੰਦਰ ਕਹਿਣ ਦੀ ਤੇ ਮੈਂ ਜਾ ਕੇ ਤੇ ਹੋਵਾਂ। ਤੇ ਜੇ ਹੁਣ ਅੱਜ ਭਾਈ ਦਲਜੀਤ ਗਿਆ ਸੀ ਵਿਚਾਰਾ ਵੀ ਚੱਲ ਮੰਮੀ ਲਾਗੇ ਆ ਜਾ, ਲਾਗੇ ਚੱਲ ਬੰਦਾ ਥੋੜਾ ਬਹੁਤਾ ਕਰਾਉਂਦਾ ਹੀ ਆ, ਪਰ ਉਹਨੇ ਨਾ ਗਾੜੀਓਂ ਨਾ ਹੀ ਕਰ ਛੱਡੀ। ਪਤਾ ਨਹੀਂ ਕਿੱਦਾਂ ਦਾ ਹਿਸਾਬ ਕਿਤਾਬ ਵਾ। ਜੇ ਘਰ ਵੀ ਆ ਨਾ, ਘਰ ਵੀ ਕਿਸੇ ਕੰਮ ਨੂੰ ਹੱਥ ਨਹੀਂ ਲਾਉਣਾ, ਬਸ ਮੰਜੇ ਤੇ ਬੈਠੀ ਭਾਲਦੀ ਓ, ਮੈਂ ਆ ਵੀ ਖਾ ਲਾਂ, ਉਹ ਵੀ ਖਾ ਲਾਂ, ਤੇ ਕੰਮ ਨੂੰ ਤੇ ਆਂਦੀ ਮੈਨੂੰ ਨਾ ਹੀ ਕਰਨਾ ਪਵੇ ਚੰਗੀ ਗੱਲ ਵਾ।
ਦੀਦੀ ਵੇਖ ਲਓ, ਮੈਂ ਇਹਨਾਂ ਨੂੰ ਬਥੇਰਾ ਮਨਾ ਕੀਤਾ ਸੀ ਕਿ ਨਾ ਮੰਮੀ ਵੱਲ ਜਾਇਓ, ਮੇਰੇ ਤੋਂ ਚੋਰੀ ਚੱਲ ਗਏ ਆ। ਕੰਮ ਦੀ ਕਿਹੜੀ ਗੱਲ ਵਾ, ਕੰਮ ਤੇ ਚਲੋ ਮਾੜਾ ਮੋਟਾ ਹੋ ਹੀ ਜਾਣਾ ਵਾ। ਚਲੋ ਗੁੱਸਾ ਵੀ ਆਉਂਦਾ ਵਾ, ਮੈਂ ਇਹ ਨਹੀਂ ਕਹਿੰਦੀ ਕਿ ਮੰਮੀ ਆ ਕੇ ਕੰਮ ਕਰਨ, ਆ ਕੇ ਪਤਾ ਹੀ ਲੈ ਜਾਂਦੇ, ਮੇਰੇ ਵਾਸਤੇ ਇੰਨਾ ਹੀ ਬਹੁਤ ਸੀ। ਕੰਮ ਤੇ ਮੈਂ ਹੌਲੀ ਹੌਲੀ ਕਰਨ ਹੀ ਡਈ ਸੀ, ਇਹ ਸਗੋਂ ਮੈਨੂੰ ਕੰਮ ਨਹੀਂ ਕਰਨ ਦਿੰਦੇ, ਤੂੰ ਕੋਈ ਕੰਮ ਨਾ ਕਰੀ। ਆਹ ਤੇ ਮੈਂ ਚੋਰੀ ਲੱਗੀ ਆ, ਇਹਨਾਂ ਨੇ ਫੇਰ ਆ ਕੇ ਮੈਨੂੰ ਪੈਣਾ ਸੀ। ਚੱਲ ਲਾਗੇ ਮੰਮੀ ਆ ਜਾਣ, ਆਸਰਾ ਹੀ ਹੋ ਜਾਂਦਾ, ਇੰਨਾ ਹੀ ਬਹੁਤ ਆ।
ਚੱਲ ਮੈਂ ਤੇ ਇਹੋ ਗੱਲ ਤੇ ਕਹਿਣ ਦੀ ਆ ਸੰਦੀਪ, ਮੈਂ ਬੜਾ ਜ਼ੋਰ ਲਾਇਆ ਸੀ ਕਿ ਮੰਮੀ ਜਾਓ ਜਾ ਕੇ ਸੰਦੀਪ ਦੇ ਬੰਦਾ ਲਾਗੇ ਹੀ ਬਹਿ ਜੇ, ਹੋਰ ਕੀ ਆ। ਪਰ ਉਹਨੂੰ ਇੰਨਾ ਕੁ ਹੈ ਨਹੀਂ ਆ ਵੀ ਚਾਹੇ ਮੇਰੀਆਂ ਨਹੁੰਆਂ ਵਾਂ ਚਾਹੇ ਕਿੱਦਾਂ ਵਾ, ਉਹਨੂੰ ਬਸ ਆਪਣੇ ਆਪ ਨਾਲ ਹੀ ਮਤਲਬ ਆ। ਸੂਟ ਪਾ ਲਏ, ਸ਼ਹਿਰ ਨੂੰ ਚੱਲ ਗਈ, ਰੋਟੀ ਪਾਣੀ ਖਾ ਲਿਆ, ਬਸ ਇਹੋ ਕੰਮ ਹੀ ਆ ਤਿੰਨ ਚਾਰ।
ਅਸੀਂ ਤਾਂ ਸਗੋਂ ਜ਼ਿਆਦਾ ਜ਼ੋਰ ਲਾਉਂਦੇ ਨਹੀਂ ਆ ਕਿ ਚੱਲ ਮੰਮੀ ਵੀ ਠੀਕ ਨਹੀਂ ਰਹਿੰਦੇ ਹੈਗੇ, ਉਹਨਾਂ ਦੇ ਵੀ ਚੂਲੇ ਤੇ ਸੱਟ ਲੱਗੀ ਸੀ।
ਸੰਦੀਪ ਜਾਣ ਕੇ ਕਰਦੀ ਆ, ਸਾਰੇ ਕੰਮ ਹੁੰਦੇ, ਕਿਹੜਾ ਕੰਮ ਨਹੀਂ ਹੁੰਦਾ? ਇਹਦੇ ਵਰਗੀਆਂ ਨਾ ਦੌੜੀਆਂ ਭੱਜੀਆਂ ਫਿਰਦੀਆਂ ਵਾ, ਸਾਰੇ ਕੰਮ ਕਰਦੀਆਂ ਵਾ, ਤੇ ਇਹ ਕੀ ਗੱਲ ਲਾਗੇ ਨਹੀਂ ਬਹਿ ਸਕਦੀ ਆ ਕੇ? ਤੂੰ ਛੱਡ ਦੇ ਗੱਲਾਂ, ਖਾਣ ਪੀਣ ਨੂੰ ਚੰਗੇ ਭਲੇ ਆ, ਹੈਂ ਜੇ ਕਿਤੇ ਜਾਣਾ ਆਉਣਾ ਤਾਂ ਨਾ ਝੱਟ ਚੱਲ ਜਾਣਾ ਵਾ, ਤੇ ਉਦਾਂ ਪੀੜਾਂ ਹੋਣ ਲੱਗ ਪੈਂਦੀਆਂ ਇਹਨਾਂ ਦੇ। ਤੈਨੂੰ ਨਹੀਂ ਪਤਾ, ਉਦਾਂ ਨਖਰੇ ਕਰਦੀਆਂ ਵਾ ਇਹ।
ਚਲੋ ਕੋਈ ਗੱਲ ਨਹੀਂ, ਹੁਣ ਉਮਰ ਹੀ ਇਦਾਂ ਦੀ ਹੋਈ ਆ, ਕੀ ਕਰ ਸਕਦੇ ਆ। ਮੈਂ ਤਾਂ ਸਗੋਂ ਦੀਦੀ ਨੂੰ ਵੀ ਕਿਹਾ ਸੀ, ਉਹਨਾਂ ਦਾ ਵਿਚਾਰਿਆਂ ਦਾ ਵੀ ਕਿੱਥੇ ਟਾਈਮ ਆ।
ਸੰਦੀਪ ਉਹਦੀ ਗੱਲ ਕਰਨ ਦੀ ਆ, ਉਹ ਵੀ ਜਦੋਂ ਆ ਵਿਹਲੀਆਂ ਖਾਣੀਆਂ ਵਾ, ਉਦੋਂ ਭਾਵੇਂ 10-10 ਦਿਨ ਆ ਕੇ ਰਹਿ ਪਏ, ਮਹੀਨਾ ਰਹਿ ਪਏ। ਤੇ ਹੁਣ ਪਤਾ ਵਾ ਲੋੜ ਵਾ, ਲਾਗੇ ਕੋਈ ਹੱਥ ਵਟਾਉਣਾ ਪੈਣਾ, ਕੋਈ ਕੰਮ ਕਰਨਾ ਪੈਣਾ, ਹੁਣ ਉਹ ਚਲ ਗਈ। ਸੱਸ ਤੋਂ ਤੇ ਅੱਡ ਬਾਰੀ ਆ, ਦੋ ਰੋਟੀਆਂ ਹੀ ਖਾਣੀਆਂ ਸੀ।
ਉਹ ਨਹੀਂ ਨਹੀਂ, ਉਹ ਤਾਂ ਨਹੀਂ ਵਿਚਾਰੇ ਇਦਾਂ ਦੇ ਹੈਗੇ। ਅਸੀਂ ਆਪ ਹੀ ਮਨਾ ਕਰ ਦਿੱਤਾ ਸੀ ਕਿ ਮੁੰਡਾ ਵੀ ਸਕੂਲ ਜਾਂਦਾ ਵਾ।
ਉਹ ਤੈਨੂੰ ਕੀ ਪਤਾ ਵਾ ਸੰਦੀਪ, ਇਹੋ ਜਿਹੀਆਂ ਬਥੇਰੀਆਂ ਚਲਾਕਾਂ ਹੁੰਦੀਆਂ ਵਾ ਵੀ ਪਤਾ ਵਾ ਵੀ ਹੁਣ ਸੰਦੀਪ ਏਦਾਂ ਵਾ, ਢਿੱਲੀ ਆ ਥੋੜੀ, ਤੇ ਮੈਨੂੰ ਲਾਗੇ ਕੰਮ ਕਰਨਾ ਪੈਣਾ ਵਾ।
ਚਲੋ ਇਹਨਾਂ ਗੱਲਾਂ ਨੂੰ ਛੱਡੋ।
ਨਾ।
ਆਜੋ, ਚਾਹ ਬਣਾਉਣੀ ਆ ਘੁੱਟ, ਬਹਿ ਕੇ ਪੀਨੇ ਆ।
ਨਹੀਂ ਨਹੀਂ, ਚਾਹ ਚੂਹ ਕਾਹਦੀ ਪੀਣੀ ਆ, ਮੈਂ ਵੀ ਜਾਵਾਂਗਾ, ਕੰਮ ਕਰਨ ਵਾਲੇ ਥੋੜਾ ਜਿਹਾ ਪਿਆ।
ਅੱਛਾ ਅੱਛਾ।
ਆਹੋ, ਉਹਨਾਂ ਕਿੱਥੇ ਹੱਥ ਲਾਉਣਾ, ਉਹਨਾਂ ਨੇ ਕਹਿਣਾ ਜਿੱਥੇ ਪਿਆ ਪਿਆ ਰਹਿਣ ਦਿੰਦੇ ਆ।
ਬਹਿ ਜਾਓ ਘੜੀ, ਚਲੀ ਜਾਣਾ, ਘਰ ਹੀ ਜਾਣਾ ਵਾ।
ਨਹੀਂ ਨਹੀਂ, ਕੋਈ ਨਹੀਂ, ਮੈਂ ਫੇਰ ਆਉਂਗੀ।
ਚਲੋ ਠੀਕ।
ਆਹ। ਕੋਈ ਗੱਲ ਨਹੀਂ ਆ, ਇਹਨੂੰ ਨਾ ਏਦਾਂ ਹੀ ਭੜਕਾਉਣਾ ਮੰਮੀ ਦੇ ਬਰਖਲਾਫ, ਇਹਨਾਂ ਨੂੰ ਵੀ ਪਤਾ ਲੱਗਣਾ ਚਾਹੀਦਾ ਵਾ ਨਾ। ਤੇ ਬਾਕੀ ਕੋਈ ਗੱਲ ਨਹੀਂ ਆ, ਮੰਮੀ ਨੂੰ ਤਾਂ ਮੈਂ ਆਪਣੇ ਹੱਥਾਂ ਵਿੱਚ ਹੀ ਰੱਖਣਾ ਵਾ। ਹੁਣ ਇੰਨਾ ਜਿਹੜਾ ਪੈਸਾ ਧੇਲਾ ਵਾ, ਪੈਨਸ਼ਨ ਜਿਹੜੀ ਆਉਣੀ ਆ, ਉਹ ਹੁਣ ਮੈਂ ਇਹਨਾਂ ਨੂੰ ਦੇ ਕੇ ਤੇ ਆਪ ਕਿੱਧਰ ਜਾਣਾ ਵਾ? ਹੁਣ ਤੇ ਉਹਨਾਂ ਨੇ ਵੀ ਡਿਊਟੀ ਛੱਡਤੀ ਆ, ਤੇ ਪਤਾ ਨਹੀਂ ਹੁਣ ਪੈਸਾ ਕਿਸੇ ਪਾਸਿਓਂ ਆਉਣਾ ਵੀ ਆ ਘਰ ਕਿ ਨਹੀਂ ਆਉਣਾ। ਐਵੇਂ ਮੁੜ ਕੇ ਨਾ ਮੰਮੀ ਦੇ ਪੈਸਿਆਂ ਤੋਂ ਮੈਂ ਜਾਂਦੀ ਰਹੂੰਗੀ। ਕੋਈ ਨਹੀਂ, ਹੁਣ ਮੰਮੀ ਨੂੰ ਜਾ ਕੇ ਮੈਂ ਕਹਿੰਦੀ ਆ ਨਾ ਵੀ ਸੰਦੀਪ ਨੇ ਤੁਹਾਨੂੰ ਉਹ ਉਹ ਗੱਲਾਂ ਕੀਤੀਆਂ ਵਾ ਨਾ ਕਿ ਤੁਸੀਂ ਉੱਧਰ ਗਏ ਨਹੀਂ। ਕੋਈ ਗੱਲ ਨਹੀਂ, ਹੁਣ ਇਹੋ ਕੁਛ ਜਾ ਕੇ ਦੱਸਦੀ ਆ।
ਤੇ ਮੈਂ ਦਿੱਤਾ ਰਗੜ, ਹੁਣ ਆਪੇ ਪਰੌਂਠੇ ਪਕਾਉਂਦੀ ਆ।
ਮੰਮੀ।
ਆ ਗਈ ਆ?
ਹਾਂ, ਆ ਗਈ ਆ।
ਆ ਪਪੀਤਾ ਹੀ ਮੈਂ ਰਗੜ ਦਿੱਤਾ ਨਾ, ਪਰੌਂਠੇ ਪਕਾ ਲਈ ਚੰਗਾ।
ਕੋਈ ਨਹੀਂ, ਬਣਾ ਲੈਨੇ ਆ। ਮੈਂ ਕਿਹਾ ਚੱਲ ਇਹਨਾਂ ਨੂੰ ਉਡੀਕ ਹੀ ਲੈਨੇ ਜੇ ਆਉਂਦੇ ਬਾਹਰੋਂ।
ਬੜੀ ਛੇਤੀ ਆ ਗਈ ਆ, ਬੈਠੀ ਨਹੀਂ ਘੜੀ ਤੂੰ।
ਬਹਿਣਾ ਬੁਣਾ ਕੀ ਮੰਮੀ?
ਹੂੰ।
ਅਗਲੀ ਬਾਲਦੀ ਤੇ ਮੈਂ ਬਹਿੰਦੀ।
ਕਿਉਂ, ਕੀ ਗੱਲ ਹੋਈ?
ਛੱਡ ਦੋ ਤੁਸੀਂ ਗੱਲਾਂ। ਉਹਨੇ ਤੇ ਉਹ ਉਹ ਗੱਲਾਂ ਕੀਤੀਆਂ ਜਿਹੜੀਆਂ ਕਰਨ ਵਾਲੀਆਂ ਨਹੀਂ ਹੁੰਦੀਆਂ। ਮੈਨੂੰ ਥੋੜਾ, ਤੁਹਾਨੂੰ ਗੱਲਾਂ ਕੀਤੀਆਂ ਵਾ, ਮੈਨੂੰ ਗੱਲਾਂ ਕਰਕੇ ਜਾਂਦੀ ਕਿੱਥੇ? ਤੁਹਾਨੂੰ ਪਤਾ ਨਾ ਕੀ ਕੀ ਕਹਿੰਦੀ ਆ। ਅਹੇ ਨਾ ਮੰਮੀ ਤੇ ਨਾ ਹੁਣ ਮੈਨੂੰ ਲੋੜ ਸੀ ਤੇ ਆਈ ਨਹੀਂ ਆ ਇੱਥੇ, ਤੇ ਕੋਈ ਗੱਲ ਨਹੀਂ ਆ, ਜੇ ਮੰਮੀ ਨੂੰ ਕੱਲ ਨੂੰ ਲੋੜ ਪਈ ਤੇ ਮੈਂ ਵੀ ਨਹੀਂ ਆਉਣਾ ਹੈਗਾ। ਵੱਧ ਘੱਟ ਬਥੇਰੀਆਂ ਗੱਲਾਂ ਕਰਨ ਡਈ ਸੀ। ਕਹਿੰਦੀ ਮੈਂ ਨਹੀਂ ਹੁਣ ਮੰਮੀ ਦਾ ਹਾਲ ਚਾਲ ਪੁੱਛਣ ਆਇਆ ਕਰਨਾ, ਜੇ ਮੰਮੀ ਢਿੱਲੀ ਮੱਠੀ ਹੋਇਆ ਕਰੂਗੀ ਤੇ। ਮੰਮੀ ਬਾਰ-ਬਾਰ ਨਾ ਇੱਕੋ ਗੱਲ ਸੁਣਾਉਂਦੀ ਆ, ਜਿਹੜਾ ਤੁਹਾਨੂੰ ਸਾਂਭਿਆ ਨਹੀਂ ਉਹਨੇ 2 ਦਿਨ, ਉਹ ਗੱਲਾਂ ਕਰਦੀ ਜੇ ਕਿ ਮੈਂ ਮੰਮੀ ਨੂੰ ਸਾਂਭਿਆ ਸੀ, ਮੰਮੀ ਨੇ ਮੇਰਾ ਮੁੱਲ ਨਹੀਂ ਪਾਇਆ। ਇਹ ਕੋਈ ਨਹੀਂ ਆ, ਜੇ ਗਾਂਹ ਕਿਤੇ ਲੋੜ ਪਈ ਨਾ ਤੇ ਮੈਂ ਵੀ ਇਦਾਂ ਜਵਾਬ ਦਿਆ ਕਰਨੇ ਠੋਕ ਕੇ। ਮੈਂ ਕਿਹਾ ਭੈਣੇ, ਮੈਨੂੰ ਨਹੀਂ ਪਤਾ ਕਿਸੇ ਗੱਲ ਦਾ ਵੀ, ਆਪੇ ਮੰਮੀ ਜਾਣੇ ਤੇ ਤੂੰ ਜਾਣੇ। ਮੈਂ ਕਿਹਾ ਮੈਨੂੰ ਨਹੀਂ ਕਿਸੇ ਗੱਲ ਦਾ ਪਤਾ ਹੈਗਾ।
ਅੱਛਾ, ਇਦਾਂ ਡਈ ਸੀ ਕਹਿਣ, ਵਾਰ-ਵਾਰ ਇਹੋ ਹੀ ਸੁਣਾਈ ਜਾਂਦੀ ਆ। ਕੋਈ ਗੱਲ ਨਹੀਂ, ਅੱਗੇ ਮੈਂ ਜਾਣਾ ਸੀ, ਹੁਣ ਨਹੀਂ ਮੈਂ ਜਾਂਦੀ ਉਹਦਾ ਪਤਾ ਲੈਣ। ਇਹ ਗੱਲਾਂ ਬੜੀਆਂ ਕਰਨ ਡਈ ਆ ਨਾ, ਜੇ ਇਹਨੇ ਮੈਨੂੰ ਸਾਂਭ ਹੀ ਲਿਆ 4 ਦਿਨ, ਇਹਨੂੰ ਮੈਂ ਫੁੱਲ ਲਾਹ ਕੇ ਭੇਜਦੀ ਵੀ ਇਹ ਵੀ ਬੜਾ ਮੈਨੂੰ ਸਾਂਭਿਆ ਇਹਨੇ, ਤੈਨੂੰ ਮੈਂ ਸਜਾ ਕੇ ਭੇਜਾਂ ਇਹਨੂੰ। ਕੀ ਗੱਲ, ਸਾਂਭਣਾ ਨਹੀਂ? ਸੱਸਾਂ ਨੂੰ ਲੋਕੀ ਸਾਂਭਦੇ ਨਹੀਂ? ਆਪਣੀ ਮਾਂ ਨੂੰ ਕਿੱਦਾਂ ਸਾਂਭਦੀਆਂ ਨੇ?
ਮੰਮੀ, ਉਹ ਤਾਂ ਮਾਂ ਹੋਈ, ਤੁਸੀਂ ਮਾਂ ਥੋੜਾ ਵਾ।
ਚੱਲ ਕੋਈ ਗੱਲ ਨਹੀਂ, ਹੁਣ ਨਹੀਂ ਮੈਂ ਜਾਂਦੀ, ਮੈਂ ਵੜਦੀ ਨਹੀਂ ਉੱਧਰ, ਤੂੰ ਫਿਕਰ ਨਾ ਕਰ।
ਉਹ ਤੁਸੀਂ ਮਰਜ਼ੀ ਵੇਖੋ ਆਪਣੀ, ਮੈਂ ਨਹੀਂ ਕੁਛ ਕਹਿ ਸਕਦੀ। ਮੈਂ ਤਾਂ ਤੁਹਾਨੂੰ ਦੱਸਣਾ ਹੀ, ਦੱਸਣ ਦਾ ਮੇਰਾ ਫਰਜ਼ ਬਣਦਾ ਸੀ ਵੀ ਆਹ ਗੱਲਾਂ ਬਾਤਾਂ ਉੱਥੇ ਹੋਈਆਂ ਵਾ।
ਉਹ ਵੀ ਤੇ ਨੌਵਾਂ ਹੁੰਦੀਆਂ ਨਾ ਜਿਹੜੀਆਂ ਸਾਂਭਦੀਆਂ ਨੇ। ਇਹਨੇ ਦੋ ਦਿਨ ਮੈਨੂੰ ਸਾਂਭ ਕੇ ਤੇ 20 ਵਾਰੀ ਸੁਣਾ ਸੁੱਟਿਆ। ਇਹੋ ਜਿਹੇ ਸਾਂਭਣ ਬਿਨਾਂ ਫਿੱਟੇ ਮੂੰਹ ਜਾਵੇ।
ਤੇ ਮੈਂ ਕੀ ਕਰਾਂ ਮੰਮੀ, ਗੁੱਸੇ 'ਚ ਆਉਂਦੇ ਮੇਰੇ ਨਾਲ ਕੀ ਫਾਇਦਾ ਵਾ? ਕਈ ਕੀਤੀਆਂ ਤੇ ਗੱਲਾਂ ਉਹਨੇ ਆ ਨਾ, ਉਹਨੂੰ ਜਾ ਕੇ ਪੁੱਛੋ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ, ਕਾਬੂ ਆ ਹੀ ਜਾਣਾ ਕਿਸੇ ਦਿਨ ਕਿਸੇ ਦਿਨ। ਕੋਈ ਗੱਲ ਨਹੀਂ, ਫਿਕਰ ਨਾ ਕਰੇ। ਵੇਖੀ ਸਹੀ ਮੈਂ ਕਿੱਦਾਂ ਹੌਲੀ ਕਰ ਕੇ ਘੱਲਣੀ ਇਹਨੂੰ।
ਚਲੋ ਮੰਮੀ, ਮੈਂ ਤੁਹਾਡੀ ਗੱਲ ਵਿੱਚ ਨਹੀਂ ਆਉਣੀ, ਠੀਕ ਵਾ ਨਾ? ਤੇ ਨਾ ਮੈਂ ਆਉਣਾ ਹੀ ਆ, ਸਿੱਧੀ ਗੱਲ ਵਾ, ਕਿਉਂਕਿ ਮੁੜ ਕੇ ਇਹ ਦੁਆਲੇ ਮੇਰੇ ਹੁੰਦੇ ਆ ਵੀ ਤੂੰ ਉਹਨਾਂ ਦੀ ਗੱਲ ਚ ਆਈ ਚਾਹੇ ਕਿੱਦਾਂ ਵਾ।
ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ।
ਫਿਰ ਵੀ ਮੰਮੀ ਮੈਂ ਹੀ ਕੰਮ ਆਈ ਆ ਨਾ।
ਉਹ ਵੀ ਤਾਂ ਹੁੰਦੀਆਂ ਨੇ ਨਾ ਜਿਹੜਾ ਰਾਤ ਦਿਨ ਸਾਂਭਦੀਆਂ ਨੇ, ਤੇ ਇਹਨੇ ਮੈਨੂੰ 10 ਦਿਨ ਸਾਂਭ ਕੇ ਮੈਨੂੰ ਕਿੰਨੀਆਂ ਗੱਲਾਂ ਕੀਤੀਆਂ ਨੇ।
ਉਹ ਤਾਂ ਫਿਰ ਕਰਨੀਆਂ ਸੀ, ਤੁਸੀਂ ਜੋ ਕਹਿੰਦੇ ਸੀ ਨਾ ਸੰਦੀਪ ਬੜੀ ਚੰਗੀ ਆ, ਸੰਦੀਪ ਨੇ ਤਾਂ ਮੈਨੂੰ ਸਾਂਭਿਆ ਵਾ, ਸੰਦੀਪ ਨਾਲ ਦੀ ਕੋਈ ਹੈ ਹੀ ਨਹੀਂ ਆ। ਹੁਣ ਪਤਾ ਲੱਗਣ ਦਿਆ ਨਾ।
ਦਲਜਿੰਦਰ ਨੂੰ ਆ ਲਾਂ ਦੇ, ਦਲਜਿੰਦਰ ਦੇ ਨਾਲ ਮੈਂ ਸਾਰੀ ਗੱਲ ਕਰਾਂਗੀ ਵੀ ਮੈਨੂੰ ਕਹਿਣੀ ਨਾ ਜਾ ਕੇ ਕੰਮ ਕਰ, ਤੇ ਹੁਣ ਮੈਨੂੰ ਸੌ ਸੌ ਗੱਲਾਂ ਸੁਣਾਈਆਂ ਨੇ ਉਹਨੇ। 20 ਵਾਰੀ ਉਹਨੇ ਮੈਨੂੰ ਸੁਣਾਇਆ ਇੰਨੀ ਗੱਲ ਮੈਂ ਸੇਵਾ ਕੀਤੀ ਹੈ।
ਚੱਲ ਵੇਖ ਲਿਓ, ਕੋਈ ਨਹੀਂ, ਜਿੱਦਾਂ ਕਰਨੀ ਹੋਊਗੀ।
ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਦਲਜਿੰਦਰ ਨੂੰ ਮੈਂ ਗੱਲ ਕਰਨੀ ਆ। ਮੈਂ ਜਾ ਕੇ ਕੰਮ ਕਰਾਂ, ਮੈਂ ਹੈਗੀ ਨਾ ਨੌਕਰਾਣੀ, ਇਹਨਾਂ ਦਾ ਫਰਜ਼ ਬਣਦਾ ਮੇਰਾ ਕੰਮ ਕਰਨ ਦਾ, ਮੇਰਾ ਕੋਈ ਫਰਜ਼ ਨਹੀਂ ਬਣਦਾ।